ਇਹਨਾਂ ਬਾਰੇ ਗੱਲ ਕਰ।
ਬਾਈ, ਇਹ ਤੁਹਾਨੂੰ 6 ਫੁੱਟ ਤੋਂ ਲੈ ਕੇ 12, 13, 14, 15 ਫੁੱਟ ਦੀ ਹਾਈਟ ਤੱਕ ਮਿਲ ਜਾਂਦਾ ਆ, ਅਲੱਗ-ਅਲੱਗ ਰੇਟਾਂ ਦੇ ਉੱਤੇ।
ਠੀਕ ਹੈ ਜੀ।
ਤੁਹਾਨੂੰ ਵੀ ਮੰਨ ਕੇ ਚੱਲੋ ਪਾਰਕ ਦੇ ਵਿੱਚ ਹੀ ਲੱਗਦੇ ਆ।
ਠੀਕ ਆ, ਠੀਕ ਆ। ਜਿਵੇਂ ਉਹ ਗ੍ਰੀਨ ਵਾਲੇ ਸੀਗੇ, ਇਹ ਸਿਲਵਰ ਆ ਗਏ।
ਹਾਂ ਜੀ, ਇਹ ਸਿਲਵਰ ਆ ਗਏ।
ਠੀਕ ਹੈ। ਇਹਦੇ ਵਿੱਚ ਇਹ ਗੋਲਡਨ ਆ।
ਇੱਕ ਇਹਦੇ 'ਚ ਤੁਹਾਨੂੰ ਗੋਲਡਨ ਮਿਲ ਜੂਗਾ। ਹਾਂ ਜੀ।
ਟੋਟਲ ਕਿੰਨੇ ਆਪਣੇ ਕੋਲੇ ਤਿੰਨ ਟਾਈਪ ਦੇ?
ਇਹਦੇ ਤਿੰਨ ਚਾਰ ਕਲਰ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ, ਉਹ ਮਿਲ ਕਿਉਂ ਬਹੁਤੇ ਵੀਰਾਂ ਦੀ ਸਮੀਰ ਬਾਈ ਸ਼ਿਕਾਇਤ ਆ ਜਾਂਦੀ ਹੈ, ਅਗਲਾ ਕਹਿੰਦਾ ਬਾਈ ਅਸੀਂ ਇਹ ਪਾਮ ਲਾਇਆ ਸੀ, ਚੱਲਿਆ ਨਹੀਂ।
ਹਾਂ, ਚੱਲਿਆ ਨਹੀਂ ਹੈਗਾ।
ਉਹਦਾ ਕਾਰਨ ਕੀ ਹੁੰਦਾ ਵੀ ਆਪਾਂ ਟੋਆ ਨਹੀਂ ਪ੍ਰੋਪਰ ਪੱਟਦੇ, ਹਨਾ?
ਉਹਦਾ ਕਾਰਨ, ਹਾਂ ਜੀ।
ਬਿਲਕੁਲ, ਬਾਕੀ ਟੋਆ ਪੱਟ ਕੇ।
ਤੇ ਦੂਸਰੀ ਗੱਲ, ਟੋਆ ਪੱਟਦੇ ਨੇ, ਉਹ ਵੀ ਬੋਕੀ ਨਾਲ ਪੱਟਦੇ ਨੇ। ਉਹ ਖੁਰਪੇ ਨਾਲ ਜਾਂ ਕਹੀ ਨਾਲ ਪੱਟਣ ਬਾਈ ਸਾਰੇ।
ਹਾਂ, ਠੀਕ ਹੈ। ਤੇ ਇੱਕ ਜਿਹੜਾ ਤੁਸੀਂ ਖਾਦ ਵਗੈਰਾ ਦਿੰਦੇ ਹੁੰਦੇ ਹੋ ਇਹਦੇ ਵਿੱਚ ਪਾਉਣ ਲਈ, ਹਨਾ, ਮੈਂ ਕਹਿੰਦਾ ਵੀ ਉਹ ਵੀ ਸੋਥੋਂ ਜ਼ਰੂਰ ਲੈ ਕੇ ਜਾਣ।
ਹਾਂ ਜੀ। ਹਾਂਜੀ ਬਾਈ, ਜ਼ਿਆਦਾ ਤੋਂ ਜ਼ਿਆਦਾ ਇਹ ਨਿੰਮ ਲਾਈ ਜਾਵੇ।
ਹਾਂ ਬਿਲਕੁਲ, ਇਹ ਭਰਾਵੋ ਲੱਖੇ ਸਿਧਾਣੇ ਨੇ ਵੀ ਬਾਈ ਇਸ ਵਾਰ ਬੇਨਤੀ ਕੀਤੀ ਹੈ, ਲੱਖੇ ਸਿਧਾਣੇ ਵੀਰ ਨੇ।
ਕਿਉਂ? ਹਾਂ ਜੀ, ਇਹ ਸਾਰੇ ਮੇਰੇ ਭਾਈ ਵੀਰਾਂ ਨੂੰ ਬੇਨਤੀ ਆ, ਜ਼ਿਆਦਾ ਤੋਂ ਜ਼ਿਆਦਾ ਨਿੰਮ ਲਾਈ ਜਾਵੇ ਤੇ ਵਾਤਾਵਰਨ ਦੇ ਵਿੱਚ ਸ਼ੁੱਧ ਹੋਵੇ,
ਬਿਲਕੁਲ ਸ਼ੁੱਧ ਹੋਵੇ। ਲੱਖੇ ਸਿਧਾਣੇ ਬਾਈ ਨੇ ਕਿਹਾ ਸੀ, ਕਹਿੰਦਾ ਜਾਪਾਨ ਦੇਸ਼ ਵਾਲਿਆਂ ਨੇ ਆਪਣੇ ਇੰਡੀਆ ਨੂੰ ਕਰੋੜਾਂ ਅਰਬਾਂ ਰੁਪਈਆ ਦਿੱਤਾ ਸੀਗਾ, ਕਹਿੰਦਾ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਵੱਧ ਤੋਂ ਵੱਧ ਨਿੰਮ ਲਾਓ। ਉਹ ਨਿੰਮ ਲਾਉਣ ਦਾ ਕਾਰਨ ਕੀ ਤੀ, ਕਹਿੰਦੇ ਜਿਹੜੀ ਹਵਾ ਨਿੰਮ ਦੇ ਵਿੱਚ ਦੀ ਲੰਘ ਜਾਂਦੀ ਹੈ ਨਾ, ਕਿੰਨੀ ਮਰਜ਼ੀ ਦੂਸ਼ਿਤ ਹੋਵੇ ਬਾਈ, ਉਹ 200% ਕੀ ਹਜ਼ਾਰਾਂ ਪਰਸੈਂਟ ਸ਼ੁੱਧ ਹੋ ਜਾਂਦੀ ਆ।
ਉਹ ਸ਼ੁੱਧ ਹੋ ਜਾਂਦੀ ਹੈ।
ਤੇ ਭਰਾਵੋ ਤੁਸੀਂ ਦੇਖੋ ਵੀ ਯਾਰ ਆਪਾਂ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਨਿੰਮ ਵੀ ਨਹੀਂ ਲਾ ਸਕਦੇ। ਤੇ ਸਵਾਲ ਹੋਊਗਾ ਵੀ ਅਰੀਕਾ ਪਾਮ ਜੇ ਅਸੀਂ ਇੰਡੋਰ ਆਪਣੇ ਅੰਦਰ ਲਾ ਲਿਆ ਗਮਲੇ ਦੇ ਵਿੱਚ, ਵੀ ਤਾਂ ਕਿਤੇ 2 ਸਾਲਾਂ ਨੂੰ ਸੱਤ ਪਾੜਨ ਵਾਲਾ ਨਾ ਹੋ ਜੇ ਇਹ।
ਹਾਂ ਜੀ, ਉਹ ਕੰਮ ਨਹੀਂ ਆ, ਬਹੁਤ ਸਲੋ ਵੱਧਦਾ।
ਪਰ ਇਹ ਕਹਿੰਦੇ ਬਾਈ ਇਹ ਤਾਂ 10-12 ਸਾਲਾਂ ਦੇ ਵਿੱਚ ਮਸਾਂ ਹੀ 3 ਫੁੱਟ ਕੱਦ ਕਰਦਾਗਾ। ਪਰ ਗੱਲ ਕੀ ਹੈ, ਇਹ 24 ਘੰਟੇ ਜਿਹੜੀ ਆਕਸੀਜਨ ਆ ਉਹ ਆਪਾਂ ਨੂੰ ਦਿੰਦਾ, ਤੇ ਆਪਦੇ ਇੰਡੋਰ ਦੇ ਵਿੱਚ ਇਹ ਵੱਧ ਤੋਂ ਵੱਧ ਲਾਓ। ਮੈਂ ਤਾਂ ਇੱਥੋਂ ਤੱਕ ਕਹੂੰਗਾ ਜਿਵੇਂ ਥੋੜ੍ਹੀ ਜਿਹੀ ਜਗ੍ਹਾ ਘੇਰਦਾ, ਇਹਨੂੰ ਹਰੇਕ ਕਮਰੇ ਦੇ ਵਿੱਚ ਇੱਕ ਇੱਕ ਜਿਹੜਾ ਇਹ ਰੱਖਿਆ ਜਾਵੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ ਮਲੇਰਕੋਟਲੇ ਦੀ ਧਰਤੀ ਤੇ ਪਹੁੰਚੇ ਆ ਬਾਈ ਨਰਸਰੀ ਦੇ ਵਿੱਚ, ਜਿਹੜੀ ਕਿ Bharat nursery Malerkotla. ਤੇ ਇੱਥੇ ਬਾਈ ਸ਼ਮੀਰ ਹੁਰੀ ਨੇਗੇ, ਜਿਹੜੇ ਆਪਾਂ ਕਹਿ ਦਈਏ ਬਾਈ ਆਪਦੇ ਦਾਦੇ ਪੜਦਾਦੇ ਦੇ ਟਾਈਮ ਤੋਂ ਮਲੇਰਕੋਟਲੇ ਦੇ ਵਿੱਚ ਨਰਸਰੀ ਕਰ ਰਹੇ ਨੇ। ਭਰਾਵੋ ਇਹਨਾਂ ਕੋਲੋਂ ਤੁਸੀਂ ਐਂ ਲਾ ਲਓ ਵੀ ਬੂਟੇ ਮਿਲਣਗੇ ਤੁਹਾਨੂੰ ਪੂਰੀ ਫੁੱਲ ਗੁੱਡ ਕੁਆਲਿਟੀ ਦੇ, ਗਰੰਟੀ ਵਾਰੰਟੀ ਦੇ ਨਾਲ। ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਜਿਹੜੀ ਚੀਜ਼ ਤੁਹਾਨੂੰ ਕਹਿਤੀ ਤੁਹਾਨੂੰ ਉਹੀ ਚੀਜ਼ ਮਿਲਣੀ ਆ। ਐ ਨਹੀਂ ਹੈਗਾ ਵੀ ਉਹਦੇ ਵੱਟੇ ਤੁਹਾਨੂੰ ਕੁਝ ਹੋਰ ਚੁਕਾ ਦੇਣਗੇ, ਵੀ ਕਹਿ ਕੇ ਕੁਝ ਹੋਰ ਦੇਣ ਤੇ ਅੱਗੇ ਜਾ ਕੇ ਉਹ ਨਿਕਲੇ ਕੁਝ ਹੋਰ। ਤੇ ਅੱਗੇ ਚੱਲਾਂਗੇ ਆਪਾਂ, ਆਜੋ ਤੁਹਾਡੀ ਕਰਾਵਾਂਗੇ ਭਰਾਵੋ ਇਹਨਾਂ ਨਾਲ ਗੱਲਬਾਤ। ਪਹਿਲਾਂ ਤੁਸੀਂ ਦੇਖ ਲਓ ਵੀ Bharat nursery Malerkotla, ਤੇ ਇਹਨਾਂ ਕੋਲੇ ਬੂਟੇ ਦੇਖ ਲਓ ਬਾਈ, ਬਹੁਤ ਸੋਹਣੇ ਸੋਹਣੇ ਨੇਗੇ ਦੇਖੋ। ਤੇ ਮਲੇਰਕੋਟਲੇ ਤੋਂ ਜਦੋਂ ਆਪਾਂ ਅੱਗੇ ਲੁਧਿਆਣੇ ਵਾਲੀ ਸਾਈਡ ਨੂੰ ਜਾਂਦੇ ਆ ਨਾ, ਤਾਂ ਨਿਕਲ ਕੇ ਕ੍ਰਾਸ ਕਰਕੇ ਉੱਥੇ ਆ ਜਾਂਦੀ ਆ ਬਾਈ ਜੀ। ਨੰਬਰ ਆ ਵੀ ਦਿੱਤੇ ਪਏ ਨੇ, ਤੇ ਉੱਪਰ ਵੀ ਜਿਹੜੇ ਆਪਾਂ ਇਹਨਾਂ ਦੇ ਨੰਬਰ ਨੇ ਬਾਈ ਉਹ ਲਾ ਦੇਣੇ ਆਗੇ। ਤੇ ਆਪਾਂ ਗੱਲ ਕਰਾਉਣੇ ਆ, ਪਹਿਲਾਂ ਹੀ ਦੇਖ ਲਓ ਤੁਸੀਂ ਸ਼ੁਰੂਆਤ ਹੋ ਗਈ ਆਪਣੀ ਬੋਨਸਾਈ ਪਲਾਂਟ ਤੋਂ। ਕਹਿੰਦੇ ਜਿਹੜੇ ਆਹ ਬੂਟੇ ਨੇ ਨਾ ਬਾਈ, ਇਹਨਾਂ ਦਾ ਮੁੱਲ ਲੱਖਾਂ ਕਰੋੜਾਂ ਤੱਕ ਪਹੁੰਚ ਜਾਂਦਾ। ਆਜੋ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ, ਨਰਸਰੀ ਦੇ ਵਿੱਚ ਆ ਗਏ। ਇੱਕ ਹੋਰ ਗੱਲ ਹੈ, ਬਹੁਤੇ ਵੀਰਾਂ ਦੇ ਜਦੋਂ ਮੈਨੂੰ ਪਰਸਨਲੀ ਫੋਨ ਆਉਂਦੇ ਹੁੰਦੇ ਆ ਨਾ ਵੀ ਬਾਈ ਕੋਈ ਡੈਕੋਰੇਟਡ ਪਲਾਂਟ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਲਾਉਣੇ ਆ ਨਾ, ਵੀ ਬਾਈ ਉਹਨਾਂ ਬਾਰੇ ਦੱਸ ਪਾਓ। ਤੇ ਸਮੀਰ ਬਾਈ ਜੀ, ਮੈਨੂੰ ਦਿਓਗੇ 2 ਮਿੰਟ ਜੀ? ਸਭ ਤੋਂ ਪਹਿਲਾਂ ਤਾਂ ਸਲਾਮ ਅਲੈਕੁਮ ਜੀ। ਹੋਰ ਠੀਕ ਹੋ ਸਾਰੇ ਭਰਾ? ਚੜ੍ਹਦੀ ਕਲਾ। ਤੇ ਹੋਰ ਠੀਕ ਹੋ ਜੀ? ਆਹ ਲਾ ਦੇ ਮੈਨੂੰ, ਕਰ ਦੇ ਇੱਕ ਵਾਰੀ ਫਿੱਟ।
ਹਾਂ
ਤੇ ਹੋਰ ਠੀਕ ਹੋ? ਆ ਜਾਓ ਹੁਣ ਮੇਰੇ ਨਾਲ ਤੁਸੀਂ ਉੱਠ ਆਓ।
ਹਾਂ ਜੀ।
ਬਾਈ ਜੀ ਥੋੜਾ ਮੰਨ ਲਓ ਮਾਫੀ ਚਾਹੁੰਦੇ ਆਂਗੇ ਵੀ ਤੁਹਾਡੇ ਵਿੱਚੋਂ ਆਪਾਂ ਜਿਹੜਾ ਬੰਦਾ ਉਹ ਚੱਕ ਲਿਆ।
ਦੇਖਿਓ,
ਬਾਈ ਆ ਜਾਓ, ਆਹ ਕੀ ਚੀਜ਼ ਆ? ਪਹਿਲਾਂ ਇੱਥੋਂ ਹੀ ਸ਼ੁਰੂ ਕਰੀਏ, ਕੀ ਕਾਟੀਆਂ ਬੀਟੀਆਂ ਜੀਆਂ ਪਾਈਆਂ ਪਈਆਂ ਨੇ ਇਹ?
ਇਹ ਤਾਂ ਬਈ ਬਾਹਰੋਂ ਮੰਗਾਏ ਹੋਏ ਆ।
ਬਾਹਰੋਂ?
ਹਾਂ ਜੀ।
ਬਾਹਰੋਂ ਕਿੱਥੋਂ?
ਇਹ ਕਲਕੱਤਾ ਆਂਧਰਾ ਤੋਂ।
ਕਲਕੱਤਾ ਆਂਧਰਾ ਤੋਂ। ਆਹ ਤਾਂ ਯਾਰ ਚੀਜ਼ ਹੀ ਬੜੀ ਸੋਹਣੀ ਲੱਗਦੀ ਆ ਬਾਈ, ਹਨਾ? ਮੈਂ ਕਹਿੰਦਾ ਵੀ ਜਦੋਂ ਮਹਿਮਾਨ ਘਰ ਚ ਵੜੂਗਾ ਤੇ ਇਹੋ ਜਿਹਾ ਬੂਟਾ ਉਹਦੇ ਦਰਸ਼ਨ ਹੋ ਦੱਸੂਗਾ ਵੀ ਬਾਈ ਮਲੇਰਕੋਟਲੇ ਸਮੀਰ ਹੋਰਾਂ ਤੋਂ ਲਿਆਂਦਾ ਭਾਰਤ ਨਰਸਰੀ ਤੋਂ।
ਹਾਂ ਜੀ। ਲੱਗਿਆ ਦੱਸੂਗਾ ਬਈ। ਹਾਂ ਜੀ। ਹਾਂ ਜੀ।
ਤੇ ਅੱਜ ਬਾਈ ਕਿੱਥੋਂ ਸ਼ੁਰੂਆਤ ਕਰੀਏ, ਕੀ ਕੀ ਚੀਜ਼ ਆ ਗਈ ਆਪਣੇ ਕੋਲੇ?
ਆਪਣੇ ਲਵੇ ਬਈ ਸਾਰੀਆਂ ਮਿਲ ਜਾਣਗੀਆਂ, ਜਿਵੇਂ ਤੁਹਾਨੂੰ ਲੈਂਡਸਕੇਪਿੰਗ ਦਾ ਸਮਾਨ ਲੈਣਾ ਹੈ ਮਾਲ ਔਰ ਆਪਦੇ ਪਾਰਕ ਦਾ ਜੋ ਵੀ ਆਪਾਂ ਤੁਹਾਨੂੰ ਲੈਂਡਸਕੇਪਿੰਗ ਜੋ ਵੀ ਤੁਹਾਨੂੰ ਬੌਨਸਾਈ ਹੋ ਗਿਆ, ਡੇਟ ਪਾਮ ਹੋ ਗਏ, ਫੌਕਸਟਲ ਪਾਮ ਹੋ ਗਿਆ, ਬੋਤਲ ਪਾਮ ਹੋ ਗਿਆ, ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲਣਗੀਆਂ।
ਹਾਂ ਠੀਕ ਹੈ, ਸਭ ਕੁਝ ਮਿਲੂ। ਠੀਕ ਆ। ਇੱਕ ਅੱਜ ਕੱਲ ਹੋਰ ਕੰਮ ਚੱਲ ਪਿਆ, ਆਜੋ ਇੱਥੋਂ ਦੀ ਵੜ ਚੱਲੀਏ।
ਹਾਂ ਜੀ। ਹਾਂ ਜੀ, ਆਇਓ।
ਤੇ ਮੈਨੂੰ ਐਂ ਦੱਸੋ ਤੁਸੀਂ ਨਾਲ ਹੀ ਮੈਨੂੰ ਹੋਣ ਦਿਓ ਅੱਗੇ। ਤੇ ਬਾਈ ਸਾਡੇ ਕਿਸਾਨਾਂ ਦੇ ਵਿੱਚ ਰਿਵਾਜ ਆ ਗਿਆ ਖੇਤਾਂ 'ਚ ਫਾਰਮ ਹਾਊਸ ਬਣਾਉਣ ਦਾ।
ਹਾਂਜੀ ਬਈ।
ਤੁਹਾਨੂੰ ਪਤਾ ਮੈਂ ਵੀ ਫਾਰਮ ਹਾਊਸ ਪਾਇਆ ਤੇ ਮੈਨੂੰ ਵੀ ਐਂ ਹੁੰਦਾ ਵੀ ਜਿਵੇਂ ਕੈਨੇਡਾ ਅਮਰੀਕਾ ਵਾਂਗੂ ਨਾ ਬਾਈ, ਵੀ ਆਪਦੇ ਫਾਰਮ ਹਾਊਸ ਤੇ ਦਰਖਤ ਲੱਗੇ ਹੋਣ, ਪਾਮ ਲੱਗੇ ਹੋਣ, ਖੰਜੂਰਾਂ ਲੱਗੀਆਂ ਹੋਣ, ਤੇ ਨਾਲ ਹੀ ਉੱਥੇ ਇਨਡੋਰ ਤੇ ਆਊਟਡੋਰ ਵਾਲੇ ਜਿਹੜੇ ਡੈਕੋਰੇਟਡ ਪਲਾਂਟ ਨੇਗੇ ਉਹ ਪਏ ਹੋਣ, ਹਨਾ?
ਹਾਂ ਜੀ। ਹਾਂ ਜੀ। ਹਾਂ ਜੀ। ਹਾਂਜੀ ਹਾਂ ਜੀ।
ਜਿਵੇਂ ਆਪਣੇ ਕੋਲੇ ਮੰਨ ਲਓ ਇਹੋ ਜਿਹੇ ਬੂਟੇ ਨੇ ਬਾਈ।
ਜਿਵੇਂ ਆਹ ਆ ਬਈ, ਇਹ ਤੁਹਾਡੇ ਜਿਵੇਂ ਕੋਰਨਰ ਤੇ ਹੋ ਗਿਆ, ਐਂਟਰੀ ਤੇ ਹੋ ਗਿਆ, ਸਪਾਇਰਲ ਇਹ ਲੱਗਦਾ ਆ, ਜਾਂ ਹੋ ਗਿਆ ਪੌਂਗ ਪੌਂਗ ਹੋ ਗਿਆ, ਇਹ ਲੱਗਦਾ ਆ, ਜਾਂ ਸਾਈਪਰਸ ਹੋ ਗਈ,
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਲੱਗਦਾ। ਇੱਕ ਮਿੰਟ, ਉਧਰ ਉਧਰ
ਹਾਂ ਇਹ ਲੱਗਦੇ ਆ ਹਨਾ, ਸਾਈਡਾਂ ਸਾਈਡਾਂ ਲੱਗ ਜਾਂਦੇ ਜਿਵੇਂ। ਤਾਂ ਉਹ ਉੱਥੇ ਵਗ ਜਾਓ ਉਹਨਾਂ ਟਾਈਮ ਹੀ ਆ ਜੀ।
ਉਧਰ ਕਰ ਲਓ ਜੀ, ਉਹ ਦੱਸ ਦਿੰਦੇ ਨੇ।
ਹਾਂ ਤੇ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਤੇ ਇੱਕ ਬਾਈ ਆ ਬੇਲ ਆ ਗਈ ਜਿਹਦੇ ਵਿੱਚ ਕਹਿੰਦੇ ਹੁੰਦੇ ਵੀ ਅੱਛਾ ਬੌਗਨਵਿਲੀਆ, ਠੀਕ ਹੈ।
ਇਹ ਬੋਗਨਵੇਲੀਆ ਹੋ ਗਈ ਬਈ, ਇਹਦੇ 'ਚ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ।
ਇਹਦੇ ਵਿੱਚ ਕਹਿੰਦੇ ਚਿੜੀਆਂ ਲਈ ਸਭ ਤੋਂ ਸੁਰੱਖਿਅਤ ਵੇਲ ਆ ਇਹ, ਹਨਾ?
ਤੇ ਹਾਂ ਜੀ, ਨਾਲੇ ਫਲਾਵਰ ਰਹਿੰਦਾ 12 ਮਹੀਨੇ ਬਈ ਇਹਦੇ ਤੇ।
ਅੱਛਾ 12 ਮਹੀਨੇ 30 ਦਿਨ ਬਾਈ ਇਹ ਤੇ ਫੁੱਲ ਲੱਗਣਗੇ।
ਆਹ ਕਨੇਰ ਆ ਗਈ ਤੁਹਾਡੀ ਡਵਾਰਫ ਵਾਲੀ।
ਇਹ ਕਨੇਰ ਆ ਗਈ ਹੈ।
ਹਾਂ ਜੀ।
ਕਹਿੰਦੇ ਜਿੱਥੇ ਕਨੇਰ ਆ ਗਈ ਉੱਥੇ ਕੋਈ ਸੱਪ ਸਲੂੰਡੀ ਛੇਤੀ ਛੇਤੀ ਆਉਂਦੀ ਨਹੀਂ ਹੈਗੀ।
ਹਾਂਜੀ ਬਈ।
ਬਹੁਤ ਸੋਹਣੇ ਫੁੱਲਾਂ ਵਾਲਾ ਬੂਟਾ ਬਾਈ ਜੀ, ਬਿਲਕੁਲ ਜੀ। ਤੇ ਇਧਰੋਂ ਜੀ ਗੁਲਾਬ ਦੇ ਵਿੱਚ ਸਾਰੀ ਆਈਟਮ ਮਿਲ ਜੂ।
ਹਾਂ ਜੀ।
ਗੁਲਾਬ ਦੇ ਵਿੱਚ ਜਿਵੇਂ ਕਹਿੰਦੇ ਕਈ 7-8 ਪ੍ਰਕਾਰ ਦੇ ਰੰਗ ਆਉਂਦੇ ਹੈਗੇ।
ਹਾਂ, ਅਲੱਗ-ਅਲੱਗ ਕਲਰਾਂ ਵਾਲਾ ਗੁਲਾਬ ਵੀ ਮਿਲ ਜੂਗਾ ਬਾਈ ਤੁਹਾਨੂੰ।
ਠੀਕ ਹੈ ਜੀ, ਬਿਲਕੁਲ ਜੀ, ਇਹ ਵੀ ਹੈਗੇ। ਆ ਜਾਓ ਜੀ, ਆ ਜਾਓ, ਨਾਲ ਆਈ ਚੱਲੋ। ਤੇ ਇਹ ਤੋਂ ਬਾਅਦ ਆਹ ਕਾਹਦੇ ਬੂਟੇ ਆ ਗਏ ਜੀ ਇਹ ਸਾਰੇ?
ਇਹ ਹੈਬਿਸਕਸ ਆ ਗਈ ਬਾਈ।
ਠੀਕ ਹੈ ਜੀ।
ਇਹਦੇ 'ਚ ਡਬਲ ਸ਼ੇਡ ਕਲਰ ਮਿਲ ਜੂਗਾ ਤੁਹਾਨੂੰ।
ਠੀਕ ਹੈ ਜੀ, ਬਿਲਕੁਲ ਜੀ। ਤੇ ਭਰਾਵੋ, ਤੁਸੀਂ ਦੇਖ ਲਓ ਵੀ ਨਰਸਰੀ ਦੇ ਵਿੱਚ ਪੌਦੇ ਵਾਲੇ ਨੇਗੇ। ਤੇ ਇੱਕ ਆਹ ਕਾਹਦਾ ਪੌਦਾ ਆ ਗਿਆ ਜੀ ਜਿਹੜਾ ਸਾਹਮਣੇ ਖੜਾ ਕਾਲੇ ਜਿਹੇ?
ਇਹ ਬਲੈਕ ਰਾਜਸਟੋਨੀਆ ਜੀ।
ਬਲੈਕ ਰਾਜਸਟੋਨੀਆ, ਇਹ ਕਾਹਦੇ ਕੰਮ ਆਉਂਦੀ ਆ ਬਾਈ?
ਹਾਂ ਜੀ। ਇਹ ਬਾਈ ਜਿਵੇਂ ਆਪਾਂ ਤੁਹਾਡੇ ਰਾਸਤੇ ਦੇ ਵਿੱਚ ਲਾਉਣੀ ਆ, ਅਲੱਗ-ਅਲੱਗ ਸਾਈਡ ਤੇ ਲਾਉਣੀ ਆ, ਇਹ ਪਾਰਕ ਦੇ ਵਿੱਚ ਲੱਗਦੀ ਆ।
ਹਾਂ, ਆਹ ਫੁੱਲ ਲੱਗੂ ਇਹਦੇ ਹੈ। ਵਾਹ ਜੀ ਵਾਹ।
ਜਿਵੇਂ ਆਹ ਲਵੇ ਫੋਨਿਕਸ ਪਾਮ ਖੜਾ, ਇਹ ਵੀ ਲੱਗਦਾ ਆ ਐਂਟਰੀ ਦੇ ਉੱਤੇ, ਜਿਵੇਂ ਰਾਸਤੇ ਬੰਦ ਨੇ ਉਹਨਾਂ ਦੇ ਉੱਤੇ ਲੱਗਦਾ ਆ।
ਠੀਕ ਹੈ ਜੀ। ਤੇ ਮੰਨ ਲਓ ਵੀ ਜਿਵੇਂ ਵੱਡੇ ਛੋਟੇ ਇਹਦੇ ਵਿੱਚ ਹਰੇਕ ਸਾਈਜ਼ ਮਿਲ ਜੂ ਹੈ।
ਹਾਂ ਜੀ। ਹਾਂਜੀ।
ਆਹ ਕਿਹੜਾ ਪੌਦਾ ਆ ਗਿਆ ਜੀ?
ਇਹ ਕਰੋਟਨ ਆ ਗਿਆ।
ਕੀ ਚੀਜ਼?
ਕਰੋਟਨ।
ਕਰੋਟਨ।
ਹਾਂ ਜੀ।
ਇਹ ਇੰਡੋਰ ਆ ਜਾਂ ਆਊਟਡੋਰ ਆ ਜੀ?
ਇਹ ਆਊਟਡੋਰ ਆ ਬਾਈ, ਇੰਡੋਰ ਵੀ ਲੱਗਦਾ, ਆਊਟਡੋਰ ਵੀ ਲੱਗਦਾ।
ਆਊਟਡੋਰ ਆ। ਠੀਕ ਹੈ ਜੀ, ਠੀਕ ਆ।
ਉਹ ਪਿੱਛੇ ਆ ਗਏ ਮੂਹਰੇ ਵੀਰੇ ਆਪਣੇ ਡੇਟ ਪਾਮ ਆ ਗਏ। ਇਹ ਤੁਹਾਨੂੰ ਲੈ ਬਾਈ, ਇਹ ਤੁਹਾਨੂੰ 6 ਫੁੱਟ ਤੋਂ ਲੈ ਕੇ 12, 13, 14, 15 ਫੁੱਟ ਦੀ ਹਾਈਟ ਤੱਕ ਮਿਲ ਜਾਂਦਾ ਆ ਅਲੱਗ-ਅਲੱਗ ਰੇਟਾਂ ਦੇ ਉੱਤੇ।
ਹਾਂ, ਇਹਨਾਂ ਬਾਰੇ ਗੱਲ ਕਰ। ਹਾਂਜੀ, ਠੀਕ ਹੈ ਜੀ।
ਤੁਹਾਨੂੰ ਹੋਲਸੇਲ ਰੇਟ ਮਿਲ ਜਾਣਗੇ, ਘੱਟ ਤੋਂ ਘੱਟ ਰੇਟ ਮਿਲ ਜਾਣਗੇ।
ਆ ਜਿਹੜੇ ਸਾਹਮਣੇ ਦਿਸ ਰਹੇ ਨੇ ਜੀ ਵੀਡੀਓ ਦੇ ਵਿੱਚ।
ਹਾਂਜੀ ਬਾਈ।
ਠੀਕ ਹੈ ਜੀ। ਵੀ 6 ਫੁੱਟ ਤੋਂ ਲੈ ਕੇ ਪੂਰੀ ਵੱਡੀ ਰੇਂਜ ਤੱਕ ਆਪਾਂ ਕਹੀਏ ਵੀ
ਹਾਂ ਜੀ। ਹਾਂ, 12 12, 15, 15 ਤੱਕ ਮਿਲ ਜਾਣਗੇ ਬਾਈ ਇਹ।
12-15 ਫੁੱਟ ਤੱਕ ਹੈ।
ਹਾਂ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਉਹ ਭਰਾਵੋ, ਹੁਣ ਬਈ ਆ ਗਏ ਇੱਧਰਲੇ ਪਾਸੇ ਆ ਬੂਟਿਆਂ ਦੇ ਵਿੱਚ, ਤੇ ਆਹ ਬੂਟਿਆਂ ਬਾਰੇ ਜਾਣਕਾਰੀ ਦੇ ਸਮੀਰ ਬਾਈ।
ਇਹ ਆ ਗਈ ਬਾਈ ਬਲੂ ਪਾਈਨ, ਇਹਨੂੰ ਸਿਲਵਰ ਪਾਈਨ ਵੀ ਕਹਿ ਦਿੰਦੇ ਆ।
ਅੱਛਾ, ਇਹ ਵੀ ਸਾਈਡਾਂ ਤੇ ਲੱਗਦੇ ਹੈਗੇ।
ਹਾਂ ਜੀ। ਹਾਂ ਜੀ, ਇਹ ਵੀ ਮੰਨ ਕੇ ਚੱਲੋ ਪਾਰਕ ਦੇ ਵਿੱਚ ਹੀ ਲੱਗਦੇ ਆ।
ਠੀਕ ਆ, ਠੀਕ ਆ। ਜਿਵੇਂ ਉਹ ਗ੍ਰੀਨ ਵਾਲੇ ਸੀਗੇ, ਇਹ ਸਿਲਵਰ ਆ ਗਏ।
ਹਾਂ ਜੀ, ਇਹ ਸਿਲਵਰ ਆ ਗਏ।
ਠੀਕ ਹੈ। ਇਹਦੇ ਵਿੱਚ ਇਹ ਗੋਲਡਨ ਆ।
ਇੱਕ ਇਹਦੇ 'ਚ ਤੁਹਾਨੂੰ ਗੋਲਡਨ ਮਿਲ ਜੂਗਾ। ਹਾਂ ਜੀ।
ਟੋਟਲ ਕਿੰਨੇ ਆਪਣੇ ਕੋਲੇ ਤਿੰਨ ਟਾਈਪ ਦੇ?
ਇਹਦੇ ਤਿੰਨ ਚਾਰ ਕਲਰ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ, ਉਹ ਮਿਲ ਜਾਣਗੇ ਬਿਲਕੁਲ ਜੀ, ਬਹੁਤ ਵਧੀਆ।
ਤੇ ਬਾਕੀ ਆ ਇੰਡੋਰ ਪਲਾਂਟ ਹੋ ਗਏ, ਆਹ ਸਾਰੇ ਇੰਡੋਰ ਨੇ।
ਠੀਕ ਹੈ ਜੀ। ਇਹ ਸਾਰੇ ਭਰਾਵੋ ਇੰਡੋਰ ਪਲਾਂਟ ਆ ਗਏ। ਜਿਵੇਂ ਅੱਜ ਕੱਲ ਆਪਾਂ ਬਾਈ ਏਸੀ ਲਾ ਕੇ ਪੈ ਜਾਂਦੇ ਆ ਨਾ, ਤਾਂ ਉੱਥੇ ਆਕਸੀਜਨ ਦੀ ਜਿਹੜੀ ਬਹੁਤ ਜ਼ਿਆਦਾ ਕਮੀ ਪੈ ਜਾਂਦੀ ਆ।
ਹਾਂ ਜੀ, ਇਹ ਅੰਦਰ ਆਕਸੀਜਨ। ਹਾਂ ਜੀ।
ਪਰ ਜੇਕਰ ਤੁਹਾਡੇ ਕਮਰਿਆਂ ਦੇ ਵਿੱਚ ਇਹ ਜਿਹੜੇ ਇੰਡੋਰ ਪਲਾਂਟ ਨੇ ਇਹ ਰੱਖੇ ਹੋਣਗੇ, ਮੈਂ ਕਹਿੰਦਾ ਵੀ ਜਿਹੜੇ ਕਮਰੇ 'ਚ ਤੁਸੀਂ ਸੌਂਦੇ ਹੋ ਨਾ, ਜਿੱਥੇ ਦੋ ਬੰਦੇ ਏਸੀ ਵਾਲੇ ਕਮਰੇ 'ਚ ਸੌਂਦੇ ਹੈਗੇ, ਤਾਂ ਉੱਥੇ ਇਹ ਤਿੰਨ ਜਾਂ ਚਾਰ ਇਹ ਜਿਹੜੇ ਪੌਦੇ ਨੇ ਇਹ ਰੱਖਣੇ ਚਾਹੀਦੇ ਨੇ। ਕੋਈ ਇਹਨਾਂ ਨੂੰ ਜ਼ਿਆਦਾ ਸਾਂਭ ਸੰਭਾਲ ਦੀ ਜ਼ਰੂਰਤ ਨਹੀਂ ਹੈਗੀ।
ਹਾਂ ਜੀ।
ਆਹ ਦੇਖੋ ਕਿੰਨਾ ਸੋਹਣਾ ਪੌਦਾ ਹਨਾ।
ਐਰਿਕਾ ਪਾਮ ਆ ਗਿਆ ਜੀ ਇਹ।
ਕਿਹੜਾ ਜੀ ਇਹ?
ਐਰਿਕਾ ਪਾਮ।
ਅਰੀਕਾ ਪਾਮ, ਵਾਹ ਜੀ ਵਾਹ। ਤੇ ਇਹਦੇ ਵਿੱਚ ਜੀ ਕੁੱਲ ਮੰਨ ਲਓ ਇਹ ਸਾਰੇ ਜਿੰਨੇ ਆਪਾਂ ਦਿਖਾ ਰਹੇ ਹਾਂ ਸਾਰੇ ਇੰਡੋਰ ਨੇਗੇ।
ਹਾਂਜੀ ਬਾਈ।
ਬਿਲਕੁਲ ਬਾਈ, ਜੇਕਰ ਤੁਸੀਂ ਰੰਗਾਂ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਆਹ ਦੇਖ ਲਓ ਜੀ ਕਿੰਨੇ ਸੋਹਣੇ ਸੋਹਣੇ ਰੰਗ।
ਆਹ ਦੇਖੋ ਜੀ, ਆਹ ਕਲਰ ਤੁਹਾਨੂੰ ਅਲੱਗ ਵਧੀਆ ਮਿਲ ਜਾਣਗੇ ਕਰੋਟਨ ਦੇ ਵਿੱਚ।
ਠੀਕ ਹੈ ਜੀ, ਬਿਲਕੁਲ ਜੀ। ਜਦੋਂ ਤੜਕੇ ਉੱਠਦਿਆਂ ਨੂੰ ਸਵੇਰੇ ਸਾਰ ਸੂਰਜ ਦੇਵਤਾ ਦੇ ਨਾਲ ਨਾਲ ਹਰੇ ਬਾਈ ਮੱਥੇ ਲੱਗੂ ਹਨਾ, ਕਲਰਫੁੱਲ ਆ ਬੂਟੇ ਆਪਣੇ ਮੱਥੇ ਲੱਗਣਗੇ, ਤਾਂ ਮੈਂ ਕਹਿੰਦਾ ਭਰਾਵੋ ਵੀ ਆਪਣੇ ਜਿਹੜੀ ਦਿਨ ਵਧੀਆ ਸ਼ੁਰੂਆਤ ਦੀ, ਦਿਨ ਦੀ ਵਧੀਆ ਸ਼ੁਰੂਆਤ ਹੋਵੇ ਨਾ, ਤਾਂ ਉਦੋਂ ਬਾਅਦ ਸਾਰਾ ਦਿਨ ਐਂ ਲੰਘੂ ਜਿਵੇਂ ਵਿਆਹ 'ਚ ਆਏ ਹੁੰਦੇ ਆ, ਤੀਆਂ ਲੱਗੀਆਂ ਹੁੰਦੀਆਂ ਨੇ।
ਹਾਂ ਜੀ। ਹਾਂ, ਤੀਆਂ ਲੱਗੀਆਂ ਰਹਿਣਗੀਆਂ।
ਬਿਲਕੁਲ ਜੀ, ਬਿਲਕੁਲ। ਇਧਰਲੇ ਪਾਸੇ ਆ ਗਏ ਜੀ ਆਹ ਜੀ, ਇਹ ਅਸ਼ੋਕਾ ਟਰੀ ਆ ਗਏ ਹੈ।
ਆਹ ਅਸ਼ੋਕਾ ਆ ਗਿਆ ਜੀ। ਹਾਂ ਜੀ।
ਬਿਲਕੁਲ ਜੀ, ਬਿਲਕੁਲ। ਆ ਜਾਓ ਜੀ।
ਤੇ ਇਧਰਲੇ ਪਾਸੇ ਵੈਰਾਈਟੀਆਂ ਦੀ ਗੱਲ ਕਰੀਏ ਜੀ, ਇਹ ਕੀ ਚੀਜ਼ਾਂ ਆ ਗਈਆਂ ਜੀ?
ਇੱਧਰ ਆ ਸਾਰੀ ਪਾਮ ਦੀ ਵੈਰਾਈਟੀ ਆ ਗਈ ਬਾਈ।
ਇਹ ਪਾਮ ਦੀ ਵੈਰਾਈਟੀ ਆ।
ਇਹ ਫੌਕਸਟਲ ਪਾਮ ਆ ਗਿਆ, ਇਹ 6 ਫੁੱਟ ਤੋਂ ਸਟਾਰਟਿੰਗ ਹੋਏ, 6 ਫੁੱਟ ਤੋਂ ਫੌਕਸਟਲ ਪਾਮ ਸਟਾਰਟ ਹੋ ਜਾਂਦਾ ਆ।
ਠੀਕ ਹੈ, ਥੋੜਾ ਸਪੀਡ ਹੌਲੀ ਰੱਖੋ ਜੀ। ਅੱਛਾ, ਠੀਕ ਹੈ।
ਇਹ ਤੁਹਾਨੂੰ 6 ਮਿਲ ਜੂਗਾ, 8 ਫੁੱਟ ਦਾ ਮਿਲ ਜੂਗਾ ਤੇ ਆਹ ਇੱਕ 12 ਫੁੱਟ ਦਾ ਮਿਲ ਜੂ, ਇੱਕ ਆਹ ਬੜਾ ਸਾਈਜ਼ ਪਿਆ ਆ, ਇਹ ਮਿਲ ਜੂਗਾ ਬਈ।
ਵਾਹ ਜੀ ਵਾਹ। ਹਾਂਜੀ,
ਇਹ ਅਲੱਗ-ਅਲੱਗ ਰੇਟ ਹੋਣਗੇ।
ਠੀਕ ਹੈ। ਤੇ ਇੱਕ ਐਂ ਦੱਸੋ ਵੀ ਜਿਵੇਂ ਆਪਾਂ ਇਹ ਲਾ ਦਿੰਦੇ ਆ ਹਨਾ, ਤਾਂ ਇਹਨੂੰ ਚੱਲਣ ਦੇ ਵਿੱਚ ਤਾਂ ਨਹੀਂ ਕੋਈ ਗਾਰੰਟੀ? ਇਹਦੇ ਲਈ ਟੋਆ ਵਗੈਰਾ ਕਿੰਨਾ ਪੱਟਣਾ ਪੈਂਦਾ ਗਾ?
ਨਹੀਂ ਟੋਆ ਵੱਧ ਤੋਂ ਵੱਧ ਬਈ ਇਹਦਾ 2.5 ਫੁੱਟ ਦਾ, 2-2.5 ਫੁੱਟ।
2.5 ਫੁੱਟ ਦਾ ਡੂੰਘਾ, ਠੀਕ ਆ, ਤੇ 2-2.5 ਫੁੱਟ ਹੀ ਚੌੜਾ ਹੋਵੇ, ਤਾਂ ਕਿ ਜਿਹਦੇ ਨਾਲ ਕੀ ਆ ਜੀ, ਆ ਲਫਾਫਾ ਲਾ ਕੇ ਚੰਗੀ ਤਰ੍ਹਾਂ ਲੱਗ ਜੇ, ਤਾਂ ਇਹਨੂੰ ਜਿਹੜੀ ਜੜ ਫੜਨ ਦੇ ਵਿੱਚ ਸੌਖਾ ਹੋ ਜਾਂਦਾ ਹਨਾ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਸੌਖਾ ਰਵੇ।
ਬਿਲਕੁਲ, ਕਿਉਂ ਬਹੁਤੇ ਵੀਰਾਂ ਦੀ ਸਮੀਰ ਬਾਈ ਸ਼ਿਕਾਇਤ ਆ ਜਾਂਦੀ ਆ, ਅਗਲਾ ਕਹਿੰਦਾ ਬਾਈ ਅਸੀਂ ਇਹ ਪਾਮ ਲਾਇਆ ਸੀ, ਚੱਲਿਆ ਨਹੀਂ।
ਹਾਂ, ਚੱਲਿਆ ਨਹੀਂ ਹੈਗਾ।
ਉਹਦਾ ਕਾਰਨ ਕੀ ਹੁੰਦਾ ਵੀ ਆਪਾਂ ਟੋਆ ਨਹੀਂ ਪ੍ਰੋਪਰ ਪੱਟਦੇ ਹਨਾ।
ਉਹਦਾ ਕਾਰਨ, ਹਾਂ ਜੀ, ਤੇ ਦੂਸਰੀ ਗੱਲ ਟੋਆ ਪੱਟਦੇ ਨੇ, ਉਹ ਵੀ ਬੋਕੀ ਨਾਲ ਪੱਟਦੇ ਨੇ, ਉਹ ਖੁਰਪੇ ਨਾਲ ਜਾਂ ਕਹੀ ਨਾਲ ਪੱਟਣ ਬਾਈ ਸਾਰੇ।
ਬਿਲਕੁਲ, ਬਾਕੀ ਟੋਆ ਪੱਟ ਕੇ, ਹਾਂ ਠੀਕ ਹੈ। ਤੇ ਇੱਕ ਜਿਹੜਾ ਤੁਸੀਂ ਖਾਦ ਵਗੈਰਾ ਦਿੰਦੇ ਹੁੰਦੇ ਹੋ ਇਹਦੇ ਵਿੱਚ ਪਾਉਣ ਲਈ ਹਨਾ, ਮੈਂ ਕਹਿੰਦਾ ਵੀ ਉਹ ਵੀ ਸੋਥੋਂ ਜ਼ਰੂਰ ਲੈ ਕੇ ਜਾਣਾ, ਕਿਉਂ ਜਦੋਂ ਇਹਨੂੰ ਲਾਉਣਾ ਕੋਈ ਜੜਾਂ ਨੂੰ ਕੋਈ ਫੰਗਸ।
ਹਾਂ ਜੀ, ਹਾਂਜੀ ਬਾਈ, ਹਾਂ, ਇਹਦੇ 'ਚ ਜਾਂ ਵਰਮੀ ਕੰਪੋਸਟ ਪਾਉਣ ਜਾਂ ਨਿੰਮ ਖਲੀ ਪਾਉਣ, ਇਹ ਸਾਰਿਆਂ ਨਾਲੋਂ ਫਾਇਦੇਮੰਦ ਰਹਿੰਦੀ ਆ, ਕਿਉਂਕਿ ਚੱਲਣ ਦੇ ਵਿੱਚ ਆਸਾਨੀ ਕਰਦੀ ਆ ਬੂਟੇ ਨੂੰ, ਤਾਕਤ ਵੀ ਦਿੰਦੀ ਆ, ਨਾਲੇ ਜ਼ਿਆਦਾ ਗ੍ਰੀਨਰੀ ਵੀ ਰਹੂਗੀ ਖਾਦ ਪਾਉਣ ਨਾਲ।
ਠੀਕ ਹੈ, ਠੀਕ ਹੈ, ਹਾਂ, ਕਾਮਯਾਬ ਬੂਟਾ ਛੇਤੀ ਹੁੰਦਾ ਹਨਾ। ਠੀਕ ਹੈ, ਬਿਲਕੁਲ ਜੀ।
ਹਾਂਜੀ ਬਾਈ।
ਤੇ ਆਹ ਕਿਹੜੇ ਪੌਦੇ ਆ?
ਇਹ ਸਿਲਵਰ ਪਾਮ ਆ ਗਿਆ, ਬਿਸਮਾਰਕੀ ਆ ਬਾਈ।
ਅੱਛਾ, ਸਿਲਵਰ ਪਾਮ ਆ ਗਿਆ, ਬਿਸਮਾਰਕੀ ਆ।
ਹਾਂ ਜੀ,
ਮੈਂ ਕਹਿੰਦਾ ਬਾਈ ਜਿਹੜੇ ਘਰ ਦੇ ਵਿੱਚ ਆਹ ਸਿਲਵਰ ਪਾਮ ਲੱਗਿਆ ਹੋਇਆ ਨਾ, ਤੇ ਉਹਦਾ ਗੱਲਬਾਤ ਹੀ ਵੱਖਰੀ ਹੋ ਜਾਂਦੀ ਆ ਹਨਾ।
ਉਹ ਗੱਲਬਾਤ ਹੀ ਅਲੱਗ ਹੋ ਜਾਂਦੀ ਆ। ਹਾਂ ਜੀ, ਜਮਾ।
ਮੈਰਿਜ ਪੈਲਸਾਂ ਦੇ ਵਿੱਚ ਅਸੀਂ ਦੇਖਿਆ ਵੀ ਜਦੋਂ ਇਹਦੇ ਨਾਲ ਕੁੜੀਆਂ ਫੋਟੋਆਂ ਐਂਟਰੀਆਂ ਤੇ ਲੱਗੀ ਹੁੰਦੀ ਆ, ਤੇ ਵਿਆਹਾਂ ਦੇ ਵਿੱਚ ਜਾ ਕੇ ਮੈਂ ਦੇਖਿਆ ਲੇਡੀ ਦਾ ਸਭ ਤੋਂ ਵੱਧ ਧਿਆਨ ਆਹ ਪੌਦੇ ਕਣੀ ਹੁੰਦਾ, ਇਹਦੇ ਕੋਲੇ ਖੜ ਖੜ ਕੇ ਫੋਟੋਆਂ ਖਿਚਾਉਂਦੀਆਂ ਨੇ।
ਹਾਂ, ਫਰੰਟ ਦੇ ਉੱਤੇ, ਐਂਟਰੀ ਦੇ ਉੱਤੇ ਲੱਗੀ ਹੁੰਦੀ ਆ। ਹਾਂ ਜੀ, ਹਾਂ, ਕਿਉਂਕਿ ਇਹਦੀ ਜਿਹੜੀ ਉਹ ਆ ਸ਼ੋਅ ਆ, ਉਹ ਅਲੱਗ ਅਲੱਗ ਤਰ੍ਹਾਂ ਦੀ ਆ।
ਅਲੱਗ ਆ ਜੀ, ਬਿਲਕੁਲ ਜੀ। ਕਿਉਂ ਭਰਾਵੋ, ਇੱਕ ਵਿਦੇਸ਼ੀ ਲੁੱਕ ਆ ਜਾਂਦੀ ਆ।
ਹਾਂ ਜੀ, ਦੂਰੋਂ ਹੀ ਚਮਕਦਾ ਬਾਈ, ਵਾਈਟ ਹੀ ਇਹ।
ਮੈਂ ਕਹਿੰਦਾ ਵੀ ਘਰ ਦੇ ਉੱਪਰ, ਹਾਂ ਘਰ ਦੇ ਉੱਪਰ ਮੈਂ ਕਹਿੰਦਾ ਵੀ ਆਪਾਂ ਬਾਈ ਲੱਖਾਂ ਰੁਪਈਆ ਲਾ ਦਿੰਦੇ ਆ, ਪਰ ਇੱਕ ਆਹ ਛੋਟਾ ਜਿਹਾ ਪੌਦਾ ਲਾਉਣ ਦੇ ਨਾਲ ਲੋਕੀ, ਹਾਂ ਬਿਲਕੁਲ ਜੀ ਬਿਲਕੁਲ।
ਹਾਂ ਹਾਂ, ਜਿਵੇਂ ਸੈਂਟਰ ਦੇ ਵਿੱਚ ਲੱਗਿਆ ਹੋਵੇ, ਪੂਰੀ ਗੱਲਬਾਤ ਨਜ਼ਾਰੇਦਾਰ ਹੋ ਜਾਂਦੀ ਆ।
ਕੋਈ ਵੀ ਆਪਣੇ ਪਾਰਕ ਬਣਾਉਣੇ ਆ ਜਾਂ ਆਪਾਂ ਕੋਈ ਵੀ ਜਗ੍ਹਾ ਛੱਡ ਦਿਆਂਗੇ, ਜਾਂ ਐਂਟਰੀ ਤੇ ਲੱਗਿਆ ਹੋਵੇ ਜਾਂ ਕਿਤੇ ਵੀ ਹੋਵੇ ਹਨਾ, ਇਹਨੂੰ ਆਪਾਂ ਵੱਡੇ ਗਮਲੇ ਦੇ ਵਿੱਚ ਰੱਖ ਕੇ ਉੱਪਰ ਵੀ ਰੱਖ ਸਕਦੇ ਹਾਂ ਛੱਤ ਦੇ, ਵੱਡੇ ਗਮਲੇ ਦੇ ਵਿੱਚ।
ਹਾਂ ਜੀ, ਹਾਂਜੀ ਬਾਈ, ਹਾਂਜੀ ਹਾਂਜੀ, ਬੜਾ ਗਮਲਾ ਹੋਵੇ ਬਾਈ, ਇਹਨੂੰ ਸਾਈਜ਼ 'ਚ ਬੜਾ ਹੋਵੇ।
ਹਾਂ ਬਿਲਕੁਲ, ਸਾਈਜ਼ 'ਚ ਬੜਾ ਹੋ, ਬਿਲਕੁਲ। ਤਾਂ ਹੀ ਮੈਂ ਕਹਿਣਾ ਭਰਾਵੋ, ਤੁਸੀਂ ਕੋਈ ਵੀ ਬਾਈ ਬੂਟੇ,
ਜਾਂ ਨਿੰਮ ਲਾਉਣ ਨਾਲੇ ਹਵਾ ਸ਼ੁੱਧ ਕਰਦੀ ਆ, ਖੇਤਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਹ ਨਿੰਮ ਲਾਈ ਜਾਵੇ।
ਹਾਂ ਬਿਲਕੁਲ। ਇਹ ਭਰਾਵੋ ਲੱਖੇ ਸਿਧਾਣੇ ਨੇ ਵੀ ਬਾਈ ਇਸ ਵਾਰ ਬੇਨਤੀ ਕੀਤੀ ਹੈ, ਲੱਖੇ ਸਿਧਾਣੇ ਵੀਰ ਨੇ,
ਕਿਉਂ? ਹਾਂ ਜੀ, ਇਹ ਸਾਰੇ ਮੇਰੇ ਭਾਈ ਵੀਰਾਂ ਨੂੰ ਬੇਨਤੀ ਆ, ਜ਼ਿਆਦਾ ਤੋਂ ਜ਼ਿਆਦਾ ਨਿੰਮ ਲਾਈ ਜਾਵੇ ਤੇ ਵਾਤਾਵਰਨ ਦੇ ਵਿੱਚ ਸ਼ੁੱਧ ਹੋਵੇ,
ਬਿਲਕੁਲ ਸ਼ੁੱਧ ਹੋਵੇ। ਲੱਖੇ ਸਿਧਾਣੇ ਬਾਈ ਨੇ ਕਿਹਾ ਸੀ, ਕਹਿੰਦਾ ਜਾਪਾਨ ਦੇਸ਼ ਵਾਲਿਆਂ ਨੇ ਆਪਣੇ ਇੰਡੀਆ ਨੂੰ ਕਰੋੜਾਂ ਅਰਬਾਂ ਰੁਪਈਆ ਦਿੱਤਾ ਸੀਗਾ, ਕਹਿੰਦਾ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਵੱਧ ਤੋਂ ਵੱਧ ਨਿੰਮ ਲਾਓ। ਉਹ ਨਿੰਮ ਲਾਉਣ ਦਾ ਕਾਰਨ ਕੀ ਤੀ, ਕਹਿੰਦੇ ਜਿਹੜੀ ਹਵਾ ਨਿੰਮ ਦੇ ਵਿੱਚ ਦੀ ਲੰਘ ਜਾਂਦੀ ਹੈ ਨਾ, ਕਿੰਨੀ ਮਰਜ਼ੀ ਦੂਸ਼ਿਤ ਹੋਵੇ ਬਾਈ, ਉਹ 200% ਕੀ ਹਜ਼ਾਰਾਂ ਪਰਸੈਂਟ ਸ਼ੁੱਧ ਹੋ ਜਾਂਦੀ ਆ।
ਉਹ ਸ਼ੁੱਧ ਹੋ ਜਾਂਦੀ ਆ।
ਤੇ ਭਰਾਵੋ ਤੁਸੀਂ ਦੇਖੋ ਵੀ ਯਾਰ ਆਪਾਂ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਨਿੰਮ ਵੀ ਨਹੀਂ ਲਾ ਸਕਦੇ। ਪੁਰਾਣੇ ਬਜ਼ੁਰਗਾਂ ਨੇ ਨਿੰਮ ਲਾਏ ਹੁੰਦੇ, ਨਿੰਮ ਦੀ ਦਾਤਣ ਕਰਦੇ ਤੇ ਬਾਈ ਉਹਦਾ ਮੈਂ ਕਹਿੰਦਾ ਦੰਦ ਹੀ ਨਹੀਂ ਦੀ ਜਾਂਦੇ।
ਹਾਂ ਜੀ,
ਇਹ ਨਿੰਮ ਕਿੰਨੇ ਫੁੱਟ ਤੱਕ ਮਿਲ ਜਾਂਦੇ ਆ ਜੀ?
ਇਹ 5 ਬਈ 6 ਅਲੱਗ-ਅਲੱਗ ਸਾਈਜ਼ ਮਿਲ ਜਾਂਦੇ ਆ, 2 ਫੁੱਟ ਤੋਂ ਸ਼ੁਰੂ ਹੋ ਜਾਂਦੀ ਆ।
ਠੀਕ ਹੈ, ਅਲੱਗ-ਅਲੱਗ ਸਾਈਜ਼ ਭਰਾਵੋ। ਠੀਕ ਹੈ ਜੀ, 2 ਫੁੱਟ ਤੋਂ ਸ਼ੁਰੂ ਹੋ ਜਾਂਦੇ ਆ ਇਹ।
ਹਾਂ ਜੀ, ਹਾਂ ਜੀ,
ਠੀਕ ਹੈ, ਉਹਦਾ ਅਲੱਗ-ਅਲੱਗ ਸਾਈਜ਼ ਆ ਤੇ ਅਲੱਗ-ਅਲੱਗ ਰੇਟ ਆ ਜਾਣੇ ਨੇ।
ਹਾਂ ਜੀ।
ਬਾਕੀ ਇਧਰਲੇ ਪਾਸੇ ਕਿਹੜੇ ਆ ਗਏ ਜੀ ਇਹ?
ਇਹ ਤਾਂ ਫਾਈਕਸ ਹੋ ਗਿਆ, ਜਿਵੇਂ ਬਾਉਂਡਰੀਆਂ ਤੇ ਲਾਉਣ ਨੂੰ।
ਫੈਕਸ ਠੀਕ ਹੈ ਜੀ, ਠੀਕ ਆ। ਆਹ ਕੀ ਚੀਜ਼ ਹੈ ਬਾੜ ਵਾਸਤੇ ਜੀ?
ਇਹ ਬਾੜ ਵਾਸਤੇ ਹੀ ਹੈ ਵੀ, ਕੋਨੋਕਾਰਪਸ।
ਠੀਕ ਹੈ, ਤੇ ਉਹ ਪਰਲੇ ਪਾਸੇ?
ਉਹ ਗੋਲਡਨ ਬੈਂਬੂ ਹੋ ਗਿਆ ਬਈ।
ਗੋਲਡਨ ਬੈਂਬੂ ਹੋ, ਜਿਹਨੂੰ ਆਪਾਂ ਬਾਂਸ ਕਹਿ ਦਈਏ।
ਹਾਂ ਜੀ, ਆਹ ਅੱਗੇ ਫਲਾਂ ਵਾਲੇ ਆ ਗਏ, ਆਹ ਚੀਕੂ ਆ ਗਿਆ।
ਠੀਕ ਹੈ ਜੀ।
ਹਾਂ ਜੀ।
ਤੇ ਫਲਾਂ ਦੀ ਬਾਈ ਇਹਦੀ ਗਾਰੰਟੀ ਆ? ਬਹੁਤੇ ਵਾਰ ਕੀ ਸ਼ਿਕਾਇਤ ਆਉਂਦੀ ਹੈ ਨਾ, ਬੰਦੇ ਕਿਤੋਂ ਨਰਸਰੀ ਤੋਂ ਲੈ ਜਾਂਦੇ ਆ ਬੂਟੇ, ਉਹ ਅੱਗੇ ਜਾ ਕੇ ਕਹਿੰਦੇ ਬਾਈ 5-5 6-6 ਸਾਲ ਫਰੂਟ ਹੀ ਨਹੀਂ ਲੱਗਦਾ।
ਹਾਂ। ਹਾਂਜੀ ਬਈ। ਨਹੀਂ ਬਈ, ਜਿਹੜਾ ਚੀਕੂ ਇਹ ਦਿੰਦਾ ਤਾਂ 2-3 ਸਾਲ ਲੇਟ ਆ, ਪਰ ਇਹਦਾ ਫਲ ਦਾ ਵਧੀਆ ਸਾਈਜ਼ ਵੀ ਹੋਊਗਾ, ਖਾਣ ਦੇ ਵਿੱਚ ਮਠਿਆਸ ਵੀ ਹੋਊਗੀ।
ਅੱਛਾ, ਠੀਕ ਹੈ, ਠੀਕ ਹੈ।
ਤੇ ਅੱਗੇ ਆ ਗਿਆ ਅੰਬ ਆ ਗਿਆ ਕੇਸਰ।
ਠੀਕ ਆ, ਕੇਸਰ ਅੰਬ ਬਾਈ।
ਹਾਂ, ਇਹ ਕੇਸਰ ਅੰਬ ਆ ਬਈ।
ਠੀਕ ਹੈ, ਤੇ ਕੇਸਰ ਅੰਬ ਦੀ ਕੀ ਖਾਸੀਅਤ ਹੈ ਜੀ?
ਇਹ ਕੇਸਰ ਅੰਬ ਦੀ ਖਾਸੀਅਤ ਬਈ, ਫਲ ਦੇ ਵਿੱਚ ਮਠਿਆਸ ਹੋਊਗੀ ਇਹਦੇ ਵੀ।
ਠੀਕ ਹੈ, ਤੇ ਕਿੰਨੇ ਸਮੇਂ ਦਾ ਇਹ ਫਲ ਦੇਣ ਲੱਗ ਜਾਂਦਾ?
ਇਹ ਮੰਨ ਕੇ ਚੱਲੋ 2 ਸਾਲ ਦਾ ਬੂਟਾ ਵਧੀਆ ਫਲ ਦੇਣ ਲੱਗ ਗਿਆ।
2 ਸਾਲ ਦਾ ਹੈ।
ਆਹ ਅੱਗੇ ਐਵਾਕਾਡੋ ਆ ਗਿਆ।
ਇਹ ਐਵਾਕਾਡੋ ਆ ਗਿਆ, ਬਿਲਕੁਲ। ਇਹਨੂੰ ਭਰਾਵੋ ਮੱਖਣ ਫਲ ਵੀ ਕਹਿ ਜਾਂਦੇ ਆ।
ਹਾਂ ਜੀ। ਹਾਂ ਜੀ।
ਅਮਰੀਕਾ ਦੀ ਧਰਤੀ ਦੇ ਵਿੱਚ ਇਹਨੂੰ ਬਹੁਤ ਪਸੰਦ ਕੀਤਾ ਜਾਂਦਾ। ਕਹਿੰਦੇ ਮੈਕਸੀਕੋ ਤੋਂ ਚੱਲਿਆ ਸੀਗਾ ਇਹ, ਤੇ ਇਹਨੇ ਪੂਰੇ ਅਮਰੀਕਾ ਦੇ ਵਿੱਚ ਕੀ, ਪੂਰੇ ਇੰਡੀਆ ਦੇ ਵਿੱਚ, ਪੂਰੇ ਦੇਸ਼ਾਂ ਦੀਨ ਦੁਨੀਆ ਦੇ ਵਿੱਚ ਇਹਨੇ ਆਪਦੀ ਜਿਹੜੀ ਪਛਾਣ ਆ ਗਈ ਉਹ ਬਣਾ ਲਈ। ਬਿਲਕੁਲ ਜੀ।
ਹਾਂ ਜੀ।
ਤੇ ਆਹ ਅੱਗੇ ਅੰਜੀਰ ਆ ਗਈ।
ਇਹ ਅੰਜੀਰ ਆ ਗਏ ਜੀ।
ਇੱਕ ਗੱਲ ਦੇਖੋ ਤੁਸੀਂ ਭਰਾਵੋ, ਅੰਜੀਰ ਦੇ ਛੋਟੇ ਜਿਹੇ ਬੂਟੇ ਨੂੰ ਫਰੂਟ ਆਇਆ ਪਿਆ, ਦੇਖ ਲਓ। ਤੇ ਇਹਦੇ ਵਿੱਚ ਵੀ ਜੀ ਆਪਾਂ ਨੂੰ ਅੰਜੀਰ ਦੇ ਵਿੱਚ ਵੀ ਵੱਡੇ ਮਿਲ ਜਾਣਗੇ?
ਅੰਜੀਰ ਚ ਬਈ ਇਹ ਮੈਕਸੀਮਮ ਤਾਂ ਜ਼ਿਆਦਾ 3 ਫੁੱਟ ਹੀ ਹੈ, 2-2.5 ਫੁੱਟ ਦਾ ਹੀ ਬੂਟਾ ਆਉਂਦਾ।
ਅੱਛਾ, ਕਿ ਇਹਨੂੰ ਫਲ ਲੱਗਣ ਲੱਗ ਜਾਂਦਾ ਛੋਟੇ ਜਿਹੇ ਨੂੰ ਹੀ, ਹਨਾ?
ਹਾਂ ਜੀ। ਇਹਨੂੰ ਫਲ ਲੱਗਣ ਲੱਗਦਾ ਛੋਟੇ ਜਿਹੇ ਨੂੰ।
ਇਹ ਤਾਂ ਮੈਂ ਕਹਿੰਦਾ ਵੀ ਜੰਮਦੇ ਨੂੰ ਹੀ ਫਲ ਲੱਗਣ ਲੱਗ ਜਾਂਦਾ, ਜਿੱਥੇ ਤੱਕ ਮੇਰਾ ਅੰਦਾਜ਼ਾ ਵੀ ਆਪਾਂ ਇੱਕ ਵਾਰੀ ਲਿਆ ਕੇ ਲਾਇਆ ਤੇ ਉਦੋਂ ਬਾਅਦ ਅਗਲੇ ਸਾਲ ਨੂੰ ਅੰਜੀਰ ਦਾ ਪੂਰਾ ਵਧੀਆ ਫਰੂਟ ਆ ਜਿਹੜਾ ਉਹ ਆਪਾਂ ਨੂੰ ਮਿਲ ਜਾਂਦਾ।
ਹਾਂਜੀ ਬਈ। ਹਾਂ ਜੀ। ਹਾਂਜੀ ਬਈ।
ਬਿਲਕੁਲ ਜੀ।
ਤੇ ਦੂਸਰੀ ਗੱਲ, ਇੱਕ ਆਹ ਆ ਗਿਆ ਅਲਫੈਂਜ਼ੋ, ਇਹ ਵੀ ਅੰਬ ਦੀ ਵੈਰਾਈਟੀ ਆ।
ਇਹ ਅੱਛਾ ਜੀ, ਇਹ ਅਲਫੈਂਜੋ ਮੈਂਗੋ ਆ ਗਿਆ ਹੈ।
ਹਾਂ ਜੀ। ਇੱਕ ਆਹ ਆ ਗਿਆ ਇੱਧਰ ਬਗਾਨਾ ਪਾਲੀ।
ਬਗਾਨਾ ਪਾਲੀ, ਅਮਰਪਾਲੀ ਦਾ ਸੁਣਿਆ ਤੇ ਬਗਾਨਾ ਪਾਲੀ ਪਹਿਲੀ ਵਾਰ ਸੁਣਿਆ।
ਹਾਂ ਇਹ ਹੈ ਜੀ, ਇਹ ਨਵੀਆਂ ਵੈਰਾਈਟੀਆਂ ਨੇ ਬਾਈ।
ਅੱਛਾ, ਇਹਨਾਂ ਦੇ ਵਿੱਚ ਮੰਨ ਲਓ ਫਰੂਟ ਦੇ ਵਿੱਚ ਟੇਸਟ ਦਾ ਚੇਂਜ ਆ ਜਾਂਦਾ।
ਬਗਾਨਾ ਪਾਲੀ। ਹਾਂ ਜੀ, ਜਿਵੇਂ ਸਾਰਾ ਅਲੱਗ-ਅਲੱਗ ਟੇਸਟ ਹੋਊਗਾ, ਅਲੱਗ-ਅਲੱਗ ਵੈਰਾਈਟੀ ਤੇ ਅਲੱਗ-ਅਲੱਗ ਟੇਸਟ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ, ਬਿਲਕੁਲ। ਤੁਸੀਂ ਐਂ ਦੇਖ ਲਓ ਭਰਾਵੋ, ਮੈਂ ਕਹਿੰਦਾ ਵੀ ਮਲੇਰਕੋਟਲੇ ਦੇ ਵਿੱਚ ਸਭ ਤੋਂ ਭਰੋਸੇਯੋਗ ਨਰਸਰੀ ਆ। ਨਰਸਰੀਆਂ ਤਾਂ ਹੋਰ ਵੀ ਬਥੇਰੀਆਂ ਨੇ, ਪਰ ਉੱਥੇ ਸਮੀਰ ਬਾਈ ਕੀ ਹੁੰਦਾ ਨਾ, ਪੈਸੇ ਲੈ ਲੈ ਕੇ ਚੀਜ਼ ਕੋਈ ਹੋਰ ਦੇ ਜਾਂਦੇ ਹੈਗੇ।
ਅੱਗੇ ਆ ਗਿਆ ਨਿੰਬੂ ਆ ਗਿਆ। ਨਹੀਂ ਬਈ, ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਲਵਾਂਗੇ ਵੀ ਤਾਂ ਜੇ ਚੀਜ਼ ਹੋਊਗੀ।
ਬਿਲਕੁਲ ਜੀ। ਇਹ ਨਿੰਬੂ ਹੈ ਬਾਈ?
ਇਹ ਨਿੰਬੂ ਆ ਗਿਆ, ਇਹ ਕਾਗਜ਼ੀ ਆ ਬਈ।
ਕਾਗਜੀ ਨਿੰਬੂ ਆ। ਇਹਨੂੰ 12 ਮਹੀਨੇ 30 ਦਿਨ ਫਰੂਟ ਰਹਿੰਦਾ।
ਹਾਂ ਜੀ। ਹਾਂਜੀ ਬਈ।
ਜਿਵੇਂ ਨਿੰਬੂ ਦਾ ਤੁਸੀਂ ਐਂ ਲਾ ਲਓ, ਵਿੱਚ ਵਿੱਚ ਪਿਛਲੀ ਵਾਰ 300, 400, 500 ਰੁਪਏ ਕਿਲੋ ਦਾ ਰੇਟ ਵਗ ਗਿਆ ਸੀ।
ਹਾਂਜੀ।
ਘਰੇ ਆਪਣੇ ਇੱਕ ਬੂਟਾ ਨਿੰਬੂ ਦਾ ਲੱਗਿਆ ਹੋਵੇ ਨਾ, ਆਪਾਂ ਮੈਂ ਕਹਿਣਾ ਆਂਢੀ ਗੁਆਂਢੀ ਵੀ ਰਜਾ ਦੇਣੇ ਆ ਨਿੰਬੂਆਂ ਦੇ ਨਾਲ।
ਹਾਂ ਜੀ, ਇੱਕ ਆ ਗਿਆ ਸਟਾਰ ਫਰੂਟ।
Star fruit?
ਹਾਂ ਜੀ, ਜਿਹੜਾ ਸਟਾਰ ਵਰਗਾ ਹੁੰਦਾ। ਇਹ ਖੱਟਾ ਮਿੱਠਾ ਹੁੰਦਾ।
ਅੱਛਾ ਜੀ। ਹਾਂ, ਮੈਂ ਕਹਿਣਾ ਕਮਾਲ ਦੀ ਗੱਲ ਆ।
ਹਾਂ ਜੀ।
ਤੇ ਭਰਾਵੋ ਸਰਚ ਤੁਸੀਂ ਗੂਗਲ ਤੇ ਆਪੀ ਕਰ ਲਿਓ ਵੀ ਸਟਾਰ ਫਰੂਟ ਕਹੇ ਜਾਂਦਾ।
ਹਾਂ ਜੀ।
ਮੈਂ ਵੀ ਇਹ ਪਹਿਲੀ ਵਾਰ ਦੇਖਿਆ ਤੇ ਮੈਂ ਲੈਣ ਉਰੋਂ ਬੂਟੇ ਹੀ ਆਇਆ ਤੁਹਾਡੇ ਕੋਲੋਂ ਸਮੀਰ ਬਾਈ, ਇਸੇ ਕਰਕੇ ਮੈਂ ਸੋਚਿਆ ਵੀ ਨਾਲ ਆਪਣੇ ਭਰਾਵਾਂ ਨੂੰ ਵੀ ਚਾਨਣਾ ਪਾ ਦਈਏ। ਤੇ ਕਟਹਲ, ਵਾਹ ਜੀ ਵਾਹ, ਜੈਕ ਫਰੂਟ ਕਹਿ ਜਾਂਦੇ ਬਿਲਕੁਲ ਜੀ।
ਆਹ ਆ ਗਿਆ ਕਟਲ ਬਈ। ਹਾਂ ਜੀ, ਜਿਹਨੂੰ ਜੈਕ ਫਰੂਟ ਵੀ ਕਹਿ ਦਿੰਦੇ ਆ।
ਆਪਾਂ ਕਹਿ ਦਈਏ ਵੀ ਉਹ ਜਿਹੜੇ ਬੰਦੇ ਉਹ ਨੇਗੇ ਵੈਜੀਟੇਰੀਅਨ ਨੇ, ਉਹ ਇਹਦੀ ਸਬਜ਼ੀ ਬਣਾ ਕੇ ਹਨਾ ਨਾਨ ਵੈਜ ਦਾ ਟੇਸਟ ਲੈ ਸਕਦੇ ਹੈਗੇ।
ਹਾਂ ਜੀ। ਹਾਂਜੀ ਬਈ, ਨੌਨ ਵੈਜ ਦਾ ਟੇਸਟ ਲੈ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਅੱਗੇ ਹਰਮਨ 99 ਐਪਲ ਆ ਗਿਆ।
ਅੱਛਾ ਜੀ, ਹਰਮਨ 99 ਐਪਲ, ਠੀਕ ਹੈ ਜੀ। ਬਹੁਤ ਵਧੀਆ ਆਪਾਂ ਕਹੀਏ ਬਾਈ ਸਾਈਜ਼ ਦੇ ਵਿੱਚ ਹੈਗਾ, ਖੜਾ ਹੈਗਾ ਬਿਲਕੁਲ। ਤੇ ਆਹ ਅੱਗੇ ਅਮਰੂਦ ਆ ਗਿਆ ਜੀ। ਅਮਰੂਦ ਦੇ ਵਿੱਚ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ ਜੀ ਆਪਣੇ ਕੋਲੇ?
ਇਹਦੇ 'ਚ ਬਈ ਤੁਹਾਨੂੰ ਐਪਲ ਗਰੋਸ ਮਿਲ ਜੂਗੀ, L49 ਮਿਲ ਜੂਗਾ, ਹਿਸਾਰ ਸਫੇਦਾ ਮਿਲ ਜੂਗਾ ਤੇ ਥਾਈ ਪਿੰਕ ਮਿਲ ਜੂਗਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਜਾਣੀ ਕੁੱਲ ਮਿਲਾ ਕੇ ਵੀ ਸਾਰੀਆਂ ਵੈਰਾਈਟੀਆਂ ਨੇ ਜਿਹੜੀਆਂ ਚੋਟੀ ਦੀਆਂ ਵੈਰਾਈਟੀਆਂ ਆ ਜਾਂਦੀਆਂ ਨੇ।
ਹਾਂ, ਸਾਰੀਆਂ ਵੈਰਾਈਟੀਆਂ ਮਿਲੀ ਜਾਣਗੀਆਂ। ਹਾਂ ਜੀ।
ਬਿਲਕੁਲ ਜੀ। ਤੇ ਇੱਧਰ ਕੀ ਚੀਜ਼ ਆ ਗਈ ਆਹ?
ਆਹ ਤਾਂ ਇੱਧਰ ਆੜੂ ਪਿਆ ਜੀ।
ਆੜੂ ਆ ਗਿਆ ਜੀ, ਠੀਕ ਹੈ।
ਆਹ ਆ ਗਿਆ ਤੁਹਾਡਾ ਮੌਸਮੀ ਆ ਗਈ।
ਠੀਕ ਹੈ ਜੀ, ਮਸੰਮੀ ਆ ਗਈ, ਬਿਲਕੁਲ ਜੀ।
ਆਹ ਤੇ ਇੱਧਰ ਆਹ ਅਨਾਰ ਆ ਗਿਆ ਜੀ।
ਠੀਕ ਆ। ਇਹ ਅਨਾਰ ਦੀ ਕਿਹੜੀ ਵੈਰਾਈਟੀ ਹੈ ਜੀ ਇਹ?
ਇਹ ਭਗਵਾ ਬਈ।
ਭਗਵਾ, ਭਗਵਾ ਅਨਾਰ ਹੀ ਕਹਿੰਦੇ ਸਭ ਤੋਂ।
ਗੰਧਾਰੀ ਵੀ ਮਿਲ ਜੂਗਾ।
ਗਿਰਧਾਰੀ।
ਹਾਂ ਜੀ, ਉਹਦਾ ਸਾਈਜ਼ ਥੋੜਾ ਜਿਹਾ ਛੋਟਾ ਹੁੰਦਾ ਆ ਇਹਦੇ ਨਾਲੋਂ।
ਅੱਛਾ, ਉਹ ਟੇਸਟ ਵਧੀਆ ਹੁੰਦਾ
ਇਹਦਾ ਟੇਸਟ ਜ਼ਿਆਦਾ ਵਧੀਆ, ਨਾਲੇ ਫਲ ਦਾ ਸਾਈਜ਼ ਬੜਾ ਆਊਗਾ।
ਇਹਦਾ। ਬਿਲਕੁਲ, ਭਗਵਾ ਅਨਾਰ ਤਾਂ ਆਪਾਂ ਉਹ ਵੀ ਸੁਣਿਆ ਵੀ ਬਹੁਤ ਮਸ਼ਹੂਰ ਹੈਗਾ ਤੇ ਪੁਰਾਣੇ ਸਮਿਆਂ ਤੋਂ ਲੈ ਕੇ ਆਪਣੇ ਦੇਸ਼ ਦੇ ਵਿੱਚ ਲੋਕਾਂ ਵੱਲੋਂ ਇਹ ਪਸੰਦ ਕੀਤਾ ਜਾਂਦਾ।
ਹਾਂ ਜੀ।
ਬਿਲਕੁਲ ਜੀ। ਆਹ ਭਰਾਵੋ ਵੈਰਾਈਟੀ ਆ ਗਈ ਬਾਈ ਅੰਬ ਦੀ, ਜਿਹੜੀ ਆਪਾਂ ਆਪਣਾ ਅਮਰਪਾਲੀ।
ਅਮਰਪਾਲੀ।
ਬਿਲਕੁਲ ਜੀ। ਤੇ ਹੁਣ ਵੀ ਤੁਸੀਂ ਐਂ ਲਾ ਲਓ, ਥੱਲੋਂ ਲੈ ਕੇ ਉੱਪਰ ਤੱਕ ਘੱਟੋ ਘੱਟ 8-9 ਫੁੱਟ ਦਾ ਇਹ ਅੰਬ ਹੈਗਾ। ਅਸੀਂ ਇੱਧਰ ਉਚਾਈ ਤੇ ਖੜੇ ਆਂਗੇ ਤੇ ਨਾਲ ਹੀ ਉਰੇ ਅੰਬ ਹੈਗਾ ਤੇ 8-9 ਫੁੱਟ ਦੀ ਉਚਾਈ ਤੇ ਜਿਹੜਾ ਇਹ ਅੰਬ ਆ ਤੁਹਾਨੂੰ ਮਿਲ ਸਕਦਾ ਗਾ। ਇਹ ਆ ਲੱਗਿਆ ਹੀ ਪਿਆ ਹਨਾ ਜੀ?
ਹਾਂ ਜੀ।
ਆਹ ਦੇਖੋ ਬਾਈ, ਫਰੂਟ ਵੀ ਲੱਗਿਆ ਪਿਆ। ਇੱਥੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਇਹਨੇ ਅਗਲੇ ਸਾਲ ਨੂੰ ਤੁਹਾਨੂੰ ਪੂਰਾ ਫੁੱਲ ਫਰੂਟ ਦੇਣਾਗਾ। ਕਿਉਂ ਪਹਿਲੇ ਸਾਲ ਤਾਂ ਮੈਂ ਵੀ ਕਹਿਣਾ ਹੁੰਦਾ ਵੀ ਸਾਰਾ ਫਰੂਟ ਆਪਾਂ ਨਾ ਲਾਓ, ਅੱਧਾ ਕੁ ਫਲ ਲੈ ਲਓ ਉਹ ਤੋਂ, ਕਿ ਉਹਦੇ ਨਾਲ ਬੂਟੇ ਦੀ ਗਰੋਥ ਰੁਕ ਜਾਂਦੀ ਆ। ਪਰ ਇੱਥੇ ਗਰੋਥ ਵਾਲਾ ਕੋਈ ਚੱਕਰ ਨਹੀਂ ਹੈਗਾ, ਬੂਟਿਆਂ ਦੀ ਗਰੋਥ ਆਲਰੇਡੀ ਹੋਈ ਵੀ ਆ। ਸੋ ਤੁਸੀਂ ਇਹਨੂੰ ਬਸ ਚੰਗਾ ਵਧੀਆ ਟੋਆ ਪੱਟ ਕੇ ਲਾਉਣਾ ਹੀ ਆ ਤੇ ਲਾਉਣ ਵੇਲੇ ਜੋ ਵੀ ਉਹਦੇ ਵਿੱਚ ਮਟੀਰੀਅਲ ਪੈਣਾ, ਜਿਵੇਂ ਵਰਮੀ ਕੰਪੋਸਟ ਵਗੈਰਾ ਹੋ ਗਿਆ ਜਾਂ ਕੋਈ ਹੋਰ ਖਾਦਾਂ ਵਗੈਰਾ ਹੋ ਗਈਆਂ ਹਨਾ, ਉਹ ਇਹਦੇ ਵਿੱਚ ਪਾਉਣ ਲਈ ਇਹਨਾਂ ਤੋਂ ਲੈ ਜਿਓ। ਸਮੀਰ ਬਾਈ, ਜਿਵੇਂ ਗੱਲ ਅੰਬਾਂ ਦੀ ਹੋ ਰਹੀ ਆ, ਆਮਰਪਾਲੀ ਦਿਖਾਤਾ ਹਨਾ, ਇੱਕ ਉੱਥੇ ਤੁਸੀਂ ਅਲਫੈਂਜੋ ਕਿਹਾ ਸੀਗਾ।
ਹਾਂ ਜੀ। ਹਾਂ ਜੀ।
ਹਾਂ, ਤੇ ਆਹ ਕਿਹੜੀਆਂ ਕਿਹੜੀਆਂ ਵੈਰਾਈਟੀ?
ਇਹ ਆ ਗਿਆ ਮੀਆਂਜ਼ਾਕੀ ਬਈ।
ਮੀਆਂਜ਼ਾਕੀ, ਠੀਕ ਹੈ।
ਹਾਂ ਜੀ। ਆਹ ਆ ਗਿਆ ਬਨਾਨਾ।
ਠੀਕ ਹੈ।
ਆਹ ਆ ਗਿਆ ਕਸਤੂਰੀ ਬਲੈਕ।
ਕਸਤੂਰੀ ਬਲੈਕ, ਠੀਕ ਹੈ।
ਹਾਂ ਜੀ। ਆਹ ਪਿਆ ਆ ਬਾਈ ਤੁਹਾਡਾ ਬਸਤਾਰਾ, 12 ਮਾਸੀ ਆ ਜਿਹਨੂੰ ਕਹਿ ਦਿੰਦੇ ਆ।
ਬਸਤਾਰਾ, ਠੀਕ ਹੈ। ਤੇ ਆਹ ਭਰਾਵੋ ਉਹ ਮੈਂਗੋ ਆ ਬਾਈ ਜਿਹੜਾ ਆਪਾਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਆ ਵੀ ਪੂਰਾ ਉੱਪਰੋਂ ਬਲੈਕ ਕਲਰ ਦਾ ਹੁੰਦਾ ਹਨਾ।
ਉੱਪਰੋਂ ਬਲੈਕ ਕਲਰ ਦਾ ਹੁੰਦਾ। ਹਾਂ ਜੀ।
ਇਹ ਵਿਦੇਸ਼ੀ ਅੰਬ ਨੇ ਜਿਹੜੇ ਪੰਜਾਬ ਦੀ ਧਰਤੀ ਤੇ ਸਮੀਰ ਹੋਰਾਂ ਨੇ ਹੁਣ ਲਾਤੇ। ਤੇ ਮੈਂਗੋ ਦੀਆਂ ਤੁਸੀਂ ਐਂ ਲਾ ਲਓ ਬਾਈ 7-8 ਵੈਰਾਈਟੀਆਂ ਇਹਨਾਂ ਕੋਲੇ ਪਈਆਂ ਨੇ। ਮੈਂ ਕਹਿੰਦਾ ਵੀ ਵੱਧ ਹੀ ਮਿਲ ਜਾਣਗੀਆਂ।
ਸੱਤ ਵੱਧ ਹੀ ਮਿਲ ਜਾਣਗੀਆਂ ਬਾਈ, 7-8 ਦਾ ਆਪਾਂ ਗਿਣਾਈਆਂ ਨੇ, ਉਸ ਤੋਂ ਵੱਧ ਹੀ ਮਿਲ ਜਾਣਗੀਆਂ।
ਅੱਛਾ, ਵੀ ਉਦੋਂ ਵੱਧ ਹੀ ਮਿਲ ਜਾਣਗੀਆਂ। ਬਿਲਕੁਲ ਜੀ।
ਹਾਂ ਜੀ।
ਯਾਨੀ ਕਿ ਕੁੱਲ ਮਿਲਾ ਕੇ ਵੀ ਜਿੰਨੀਆਂ ਮੈਂਗੋ ਦੀਆਂ ਵੈਰਾਈਟੀਆਂ ਨੇ ਹਨਾ, ਟੋਟਲ ਕੱਲੀ ਤੋਂ ਕੱਲੀ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ।
ਹਾਂ ਜੀ।
ਤੇ ਸਾਈਜ਼ ਜਿਹੜਾ ਮਰਜ਼ੀ ਦੇਖ ਕੇ ਲੈ ਜਾਓ, ਸਾਈਜ਼ ਦੇ ਅਕੋਰਡਿੰਗ ਜਿਹੜਾ ਰੇਟ ਹੈ।
ਹਾਂ ਜੀ।
ਕਿਉਂ ਅੰਬਾਂ ਦਾ ਅੱਜ ਕੱਲ੍ਹ ਬਈ ਬੜਾ ਰੁਝਾਨ ਚੱਲਿਆ ਤੇ ਆਹ ਵੀਰ ਹੁਰੀ ਵੀ ਅੰਬ ਲੈਣ ਆਏ ਪਿਆ, ਇਹ ਦੇਖ ਦੇਖ ਕੇ ਕੱਢੀ ਜਾਂਦੇ ਆ ਵੀ ਜਿਹੜੇ ਬੂਟੇ ਤੇ ਫਲ ਆਇਆ ਪਿਆ। ਬਾਈ ਨਰਸਰੀ ਦੇਖ ਕੇ ਚਿੱਤ ਖੁਸ਼ ਹੋ ਗਿਆ ਨਾ?
ਵਧੀਆ ਲੱਗਿਆ ਨਾ? ਬਿਲਕੁਲ ਜੀ, ਬਿਲਕੁਲ। ਤੇ ਲੈ ਸਮੀਰ ਬਾਈ, ਮਾੜੀ ਜਿਹੀ ਮੈਨੂੰ ਇਹਨਾਂ ਨਾਲ ਵੀ ਗੱਲਬਾਤ ਕਰਨ ਦੇ। ਤੇ ਕਿੱਥੋਂ ਆਏ ਹੋ ਬਾਈ?
ਮਾਲੀ ਹੈ ਜੀ ਅਸੀਂ।
ਮਾਲੀ ਹੋਗੇ?
ਹਾਂਜੀ।
ਠੀਕ ਹੈ। ਤੇ ਪਿੰਡਾਂ ਦੇ ਵਿੱਚ ਕਿਵੇਂ ਲੋਕ ਅੰਬ ਦਾ ਰੇਟ, ਅੰਬ ਦਾ ਬੂਟੇ ਲਗਵਾ ਰਹੇ ਨੇ?
ਹਾਂਜੀ, ਪੂਰੇ ਜੀ।
ਠੀਕ ਹੈ।
ਹਾਂਜੀ।
ਮਤਲਬ ਪਿੰਡਾਂ ਦੇ ਵਿੱਚੋਂ ਅੰਬ ਦੀ ਡਿਮਾਂਡ ਆ ਰਹੀ ਹੈ?
ਬਹੁਤ ਜੀ, ਬਹੁਤ। ਫਲਾਂ ਵਾਲੇ ਬੂਟਿਆਂ ਦੀ ਬਹੁਤ ਡਿਮਾਂਡ ਹੈ।
ਠੀਕ ਹੈ, ਠੀਕ ਹੈ।
ਫਲ ਵਾਲਾ ਬੂਟਾ ਬਹੁਤ ਪਸੰਦ ਕਰ ਰਹੇ।
ਠੀਕ ਹੈ। ਅੰਬ ਦਾ ਖਾਸ ਤੌਰ ਤੇ ਭਰਾਵੋ ਪੂਰੀ ਫੁੱਲ ਡਿਮਾਂਡ ਆ ਰਹੀ ਆ। ਤੇ ਨਰਸਰੀ ਕਿਵੇਂ ਆ ਇਹ?
ਬਹੁਤ ਵਧੀਆ ਜੀ, ਸਾਰਾ ਮਾਲ ਹਾਂ, ਪੂਰੀ ਟੌਪ ਦੀ।
ਵਧੀਆ ਪੂਰੀ? ਠੀਕ ਆ ਬਾਈ, ਠੀਕ ਹੈ, ਧੰਨਵਾਦ। ਡੈਕੋਰੇਟਡ ਪਲਾਂਟਾਂ ਦੀ ਗੱਲ ਚੱਲ ਰਹੀ ਹੈ ਤੇ ਨਾਲ ਹੀ ਇਹਦੇ ਵਿੱਚ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਪਲਾਂਟ। ਮੈਂ ਕਹਿੰਦਾ ਵੀ ਇਹਨਾਂ ਸਾਰਿਆਂ ਨੂੰ ਆਪਾਂ ਇੰਡੋਰ ਰੱਖੋ, ਏਸੀ ਵਾਲੇ ਕਮਰਿਆਂ ਦੇ ਵਿੱਚ ਜਾਂ ਜਿੱਥੇ ਆਪਣੀ ਲੌਬੀ ਬਣੀ ਵੀ ਹੈ, ਲੌਬੀ ਦੇ ਵਿੱਚ ਰੱਖੋ। ਤੇ ਇਹਦਾ ਕੀ ਨਾਮ ਆ ਗਿਆ ਜੀ?
ਇਹਦਾ ਨਾਮ ਆ ਗਿਆ ਰੈਂਥੀ ਮੰਮੀ।
ਰੈਂਥੀ ਮੰਮੀ।
ਹਾਂ ਜੀ।
ਸਾਰੇ ਆਪਾਂ ਕਹਿ ਦਈਏ ਵੀ ਅੰਗਰੇਜ਼ਾਂ ਦੇ ਬੂਟੇ ਨੇ ਜਿਹੜੇ ਅੰਗਰੇਜ਼ ਆਪਦੇ ਕਮਰਿਆਂ ਦੇ ਵਿੱਚ ਰੱਖਦੇ ਹੈਗੇ। ਬਿਲਕੁਲ ਜੀ। ਤੇ ਆਹ ਕੀ ਵੈਰਾਈਟੀ ਆ ਗਈ ਨੇ? ਫੁੱਲ ਬਹੁਤ ਸੋਹਣਾ ਲੱਗਿਆ ਹੋਇਆ ਇਹਨੂੰ।
ਇਹ ਮੁਰਈਆ ਆ ਗਈ ਡਵਾਰਫ ਵਾਲੀ।
ਮਰਈਆ ਡਵਾਰਫ ਵਾਲੀ। ਤੇ ਆਹ ਕੀ ਚੀਜ਼ ਆ ਗਈ ਜੀ?
ਇਹ ਬਲੈਕ ਰਫਟ ਪਲਾਂਟ ਆ ਗਿਆ।
ਬਲੈਕ ਰਬਟ ਪਲਾਂਟ। ਰਬਟ ਪਲਾਂਟ ਪਹਿਲਾਂ ਤੋਂ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹਨਾ। ਤੇ ਨਰਸਰੀ ਦੇ ਵਿੱਚ ਦੇਖ ਲਓ ਬਾਈ ਤੁਸੀਂ ਵੀ ਇੰਨਾ ਜ਼ਿਆਦਾ ਲੋਕਾਂ ਵੱਲੋਂ ਰਿਸਪੌਂਸ ਆ ਰਿਹਾ ਵੀ ਲੋਕਲ ਲੋਕ ਘਰਾਂ ਦੇ ਵਿੱਚ ਲਾਉਣ ਲਈ ਬਹੁਤ ਜ਼ਿਆਦਾ ਲਿਜਾ ਰਹੇ ਨੇ।
ਅਰੀਕਾ ਪਾਮ ਜ਼ਿਆਦਾ ਤੋਂ ਜ਼ਿਆਦਾ ਅੰਦਰ ਲਾਇਆ ਜਾਵੇ ਬਈ, ਇਹ ਵੀ ਆਕਸੀਜਨ ਵਧੀਆ ਦਿੰਦਾ ਆ।
ਅੱਛਾ ਜੀ।
24 ਘੰਟੇ ਆਕਸੀਜਨ ਦਿੰਦਾ ਬਈ ਇਹ।
ਜਿਵੇਂ ਆਪਾਂ ਕਹਿ ਦਈਏ ਵੀ ਬੋਹੜ ਦਾ ਦਰਖਤ ਆਕਸੀਜਨ ਦਿੰਦਾ ਹਨਾ 24 ਘੰਟੇ, ਤੇ ਐਵੇਂ ਨਿੰਮ ਦਾ ਪੇੜ ਹੋ ਗਿਆ।
ਹਾਂ ਜੀ।
ਤੇ ਇਸੇ ਤਰ੍ਹਾਂ ਹੀ ਕਹਿੰਦੇ ਬਾਈ ਅਰੀਕਾ ਪਾਮ ਆਪਦੇ ਘਰਾਂ ਦੇ ਵਿੱਚ ਅੰਦਰ ਲਾਓ, ਇਹਨੇ 24 ਘੰਟੇ ਜਿਹੜੀ ਆਕਸੀਜਨ ਆ ਉਹ ਤੁਹਾਨੂੰ ਦੇਣੀ ਹੈਗੀ। ਇਹ ਵੱਧ ਕੇ ਦਾ ਸਾਈਜ਼ ਕਿੱਡਾ ਕੁ ਹੋ ਜਾਂਦਾ ਜੀ?
ਉਹਦਾ ਬਹੁਤ ਟਾਈਮ ਲੈ ਜਾਂਦਾ ਬਈ ਵਧਣ ਦੇ ਵਿੱਚ ਤਾਂ।
ਅੱਛਾ।
ਜਿਵੇਂ ਮੰਨ ਕੇ ਹੌਲੀ ਹੌਲੀ ਵੱਧਦਾ ਹੈ।
ਵੀ ਹੌਲੀ ਹੌਲੀ ਵੱਧਦਾ ਹੈ। ਵੀ ਐ ਨਹੀਂ ਹੈਗਾ, ਕਈ ਵੀਰਾਂ ਦੇ ਮਨ ਦੇ ਵਿੱਚ ਸਵਾਲ ਹੋਊਗਾ ਵੀ ਅਰੀਕਾ ਪਾਮ ਜੇ ਅਸੀਂ ਇੰਡੋਰ ਆਪਣੇ ਅੰਦਰ ਲਾ ਲਿਆ ਗਮਲੇ ਦੇ ਵਿੱਚ ਵੀ ਤਾਂ ਕਿਤੇ 2 ਸਾਲਾਂ ਨੂੰ ਸੱਤ ਪਾੜਨ ਵਾਲਾ ਨਾ ਹੋ ਜੇ।
ਹਾਂ ਜੀ, ਸਲੋ ਵੱਧਦਾ।
ਇਹ ਪਰ ਇਹ ਕਹਿੰਦੇ ਬਾਈ ਇਹ ਤਾਂ 10-12 ਸਾਲਾਂ ਦੇ ਵਿੱਚ ਮਸਾਂ ਹੀ 3 ਕੁ ਫੁੱਟ ਕੱਦ ਕਰਦਾਗਾ। ਪਰ ਗੱਲ ਕੀ ਹੈ, ਇਹ 24 ਘੰਟੇ ਜਿਹੜੀ ਆਕਸੀਜਨ ਆ ਉਹ ਆਪਾਂ ਨੂੰ ਦਿੰਦਾ ਤੇ ਆਪਦੇ ਇੰਡੋਰ ਦੇ ਵਿੱਚ ਇਹ ਵੱਧ ਤੋਂ ਵੱਧ ਲਾਓ। ਮੈਂ ਤਾਂ ਇੱਥੋਂ ਤੱਕ ਕਹੂੰਗਾ ਜਿਵੇਂ ਥੋੜ੍ਹੀ ਜਿਹੀ ਜਗ੍ਹਾ ਘੇਰਦਾ, ਇਹਨੂੰ ਹਰੇਕ ਕਮਰੇ ਦੇ ਵਿੱਚ ਇੱਕ ਇੱਕ ਜਿਹੜਾ ਇਹ ਰੱਖਿਆ ਜਾਵੇ। ਤੇ ਨਾਲ ਹੀ ਆਹ ਦੇਖੋ ਜਿਵੇਂ ਜੀ ਜਿਹੜੇ ਆਹ ਪਲਾਂਟ ਨੇਗੇ ਆਪਣਾ ਸਮੀਰ ਜੀ,
ਇਹ ਬੌਨਸਾਈ ਆ ਗਿਆ।
ਹਾਂ, ਬੌਨਸਾਈ ਆ ਗਏ ਹਨਾ।
ਹਾਂ ਜੀ।
ਇਹਨਾਂ ਨੂੰ ਕਿਵੇਂ ਇਕੱਲਾ ਪੈਲਸਾਂ ਦੇ ਵਗੈਰਾ ਵਿੱਚ ਜਾਂ ਉੱਥੇ ਲਾਇਆ ਜਾਂਦਾ, ਘਰੇ ਤਾਂ ਨਹੀਂ ਇਹ ਯੂਜ਼ ਕਰ ਸਕਦੇ
ਘਰੇ ਵੀ ਲਗਾਉਂਦੇ ਨੇ ਲੋਕ ਜਿਹੜੇ ਮੰਨ ਕੇ ਚੱਲੋ ਜ਼ਿਆਦਾ ਸ਼ੌਂਕੀ ਨੇ।
ਹਾਂ।
ਉਹ ਲਾਉਂਦੇ ਨੇ।
ਕਿਉਂ ਇਹਨਾਂ ਦੀ ਜਿਹੜੀ ਕੀਮਤ ਹੈਗੀ ਉਹ ਜ਼ਿਆਦਾ ਆ ਜਾਂਦੀ ਹੈ ਹਨਾ।
ਹਾਂ ਜੀ, ਮੰਨ ਕੇ ਮੈਕਸਿਮਮ ਇਹ 500 ਤੋਂ ਸਟਾਰਟ ਹੋ ਜਾਂਦਾ ਆ, ਫਿਰ ਤਾਂ ਹਜ਼ਾਰਾਂ ਚਾਰ ਲੱਖਾਂ 'ਚ ਹੀ ਜਾਂਦਾ।
ਅੱਛਾ। ਅਸੀਂ ਕਹਿੰਦਾ 500 ਤੋਂ ਕਹਿੰਦੇ ਸਟਾਰਟ ਹੈ, ਪਰ ਲੱਖਾਂ ਰੁਪਈਆਂ ਦੇ ਵਿੱਚ ਜਿਹੜਾ ਇਹਦਾ ਰੇਟ ਹੈਗਾ ਉਹ ਵਗ ਜਾਂਦਾ। ਹੁਣ ਤੁਹਾਨੂੰ ਇੱਕ ਡਿਫਰੈਂਟ ਚੀਜ਼ ਦਿਖਾਉਣ ਲੱਗਿਆਂਗੇ। ਜਿਵੇਂ ਆਪਾਂ ਆਪਣੇ ਕਿਤੇ ਵੀ ਕੁਝ ਲਮਕਾਉਣਾ ਹਨਾ ਕੰਧਾਂ ਦੇ ਨਾਲ ਜਾਂ ਕਿਤੇ ਵੀ ਕੋਈ ਕਿਸੇ ਨਵੇਂ ਤਰੀਕੇ ਦੇ ਨਾਲ ਪਲਾਂਟ ਵਗੈਰਾ ਨੇ, ਬੇਲਾਂ ਵਗੈਰਾ ਨੇ ਲਮਕਾਉਣੀਆਂ ਨੇ, ਤਾਂ ਉਹ ਬਹੁਤ ਸੋਹਣਾ ਲੱਗਦੀਆਂ ਨੇ। ਇਹਨਾਂ ਤੇ ਸਮੀਰ ਬਾਈ ਜੀ ਕੋਈ ਫੁੱਲ ਵਗੈਰਾ ਵੀ ਆਉਂਦਾ ਹੈ?
ਨਹੀਂ ਨਹੀਂ, ਇਹ ਵੈਰੀਗੇਟਡ ਮਨੀ ਪਲਾਂਟ ਹੈ, ਇਹਨੂੰ ਮਾਰਬਲ ਵੀ ਕਹਿ ਦਿੰਦੇ ਆ।
ਠੀਕ ਹੈ। ਕਹਿੰਦੇ ਮਨੀ ਪਲਾਂਟ ਆ ਇਹ, ਜਿਹੜੇ ਘਰ ਦੇ ਵਿੱਚ ਇਹ ਲੱਗਿਆ ਹੋਵੇ ਨਾ, ਉਥੇ ਮਣੀ ਮਣੀ ਆਉਣ ਲੱਗ ਜਾਂਦੀ ਹੈਗੀ। ਇਹ ਜਿਹੀ ਧਾਰਨਾ ਪਹਿਲਾਂ ਤੋਂ ਚੱਲੀ ਆ ਰਹੀ ਹੈਗੀ। ਕਹਿੰਦੇ ਜਿਹੜੀ ਆ ਇਹਦੀ ਬੇਲ ਆ ਮਨੀ ਪਲਾਂਟ ਦੀ, ਇਹ ਜਿੰਨੀ ਜ਼ਿਆਦਾ ਲਫੂਗੀ, ਜਿੰਨੀ ਜ਼ਿਆਦਾ ਵਧੂਗੀ, ਓਨਾ ਜ਼ਿਆਦਾ ਭਰਾਵੋ ਘਰ ਦੇ ਵਿੱਚ ਵਾਧਾ ਹੋਊਗਾ। ਤੇ ਨਾਲ ਹੀ ਹੋਰ ਪਲਾਂਟ ਦੇਖ ਲਓ ਤੁਸੀਂ ਆਲੇ ਦੁਆਲੇ ਕਿੰਨੇ ਸੋਹਣੇ ਨੇਗੇ। ਤੇ ਇਹ ਰੋਡ ਉੱਪਰ ਦੀ ਜਦੋਂ ਵੀ ਕੋਈ ਬੰਦਾ ਲੰਘਿਆ ਜਾਂਦਾ ਨਾ, ਤਾਂ ਉਹਦਾ ਇਹ ਭਾਰਤ ਨਰਸਰੀ ਤੇ ਨਿਗਾਹ ਪਏ ਬਿਨਾਂ ਨਹੀਂ ਬੰਦਾ ਲੰਘ ਸਕਦਾ। ਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਇਹਦਾ ਕਲਰ ਆਗਾ ਲੱਗ ਰਿਹਾ, ਬਹੁਤ ਸੋਹਣਾ ਜਾ ਕੇ ਵੀ ਇਹਦਾ ਜਿਹੜਾ ਸਿਸਟਮ ਆ ਭਰਾਵੋ ਬਹੁਤ ਹੀ ਸੋਹਣਾ ਆ ਜਾਂਦਾਗਾ। ਤੇ ਸਮੀਰ ਬਾਈ ਜੀ, ਆਪਣੇ ਜਿਹੜੀ ਨਰਸਰੀ ਹੈਗੀ, ਇਹਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਪਲਾਂਟ ਹੋਊਗਾ ਜਿਹੜਾ ਨਾ ਹੋਵੇ, ਹਨਾ?
ਹਾਂ ਜੀ, ਨਾ, ਆਲਰੇਡੀ ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲਣਗੀਆਂ ਬਾਈ ਜੀ।
ਬਿਲਕੁਲ ਜੀ, ਬਿਲਕੁਲ।
ਜਿਹੜੀ ਮਰਜ਼ੀ ਲੈ ਲਓ ਤੁਸੀਂ।
ਬਿਲਕੁਲ ਜੀ।
ਫਲਾਵਰ ਦੇ ਵਿੱਚ ਵੀ, ਫਲਾਂ ਦੇ ਵਿੱਚ ਵੀ, ਡੈਕੋਰੇਸ਼ਨ ਦੇ ਵਿੱਚ ਵੀ।
ਬਿਲਕੁਲ ਜੀ, ਬਿਲਕੁਲ। ਤੇ ਕਿਹੜਾ ਮਰਜ਼ੀ ਸਾਈਜ਼ ਲੈ ਲਓ, ਹਨਾ?
ਹਾਂ, ਛੋਟੇ ਤੋਂ ਲੈ ਕੇ ਬੜੇ ਤੱਕ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ।
ਉਹ ਮੈਂ ਕਹਿੰਦਾ ਵੀ ਆਪਣੀ ਜੇਬ ਤੇ ਡਿਪੈਂਡ ਕਰਦਾ ਵੀ ਆਪਾਂ ਕਿੰਨੇ ਕੁ ਰੁਪਈਏ ਲਾਉਣੇ ਆ, ਹਨਾ? ਮੈਂ ਕਹਿੰਦਾ ਵੀ ਜੇਕਰ ਕੋਈ ਬੰਦਾ ਚੰਗੇ ਰੁਪਈਏ ਲਾ ਸਕਦਾ ਤਾਂ ਤੁਸੀਂ ਥੋੜੇ ਸਮੇਂ ਦੇ ਵਿੱਚ ਆਪਦੇ ਕਿਸੇ ਵੀ ਆਪਾਂ ਕਹੀਏ ਫਾਰਮ ਹਾਊਸ ਨੂੰ, ਚਾਹੇ ਆਪਦੇ ਘਰ ਨੂੰ ਐਦਾਂ ਦੀ ਲੁੱਕ ਦੇ ਸਕਦੇ ਹੋ ਵੀ ਜਿੱਦਾਂ ਇੱਥੇ ਬਹੁਤ ਸਾਲ ਪੁਰਾਣੇ ਜਿਹੜੇ ਇਹ ਪਲਾਂਟ ਨੇਗੇ ਉਹ ਲੱਗੇ ਹੋਏ ਨੇਗੇ। ਤੇ ਜੇ ਆਪਾਂ ਗੱਲ ਕਰੀਏ ਜੀ, ਕਿਸੇ ਵੀਰ ਨੇ ਤੁਹਾਡੇ ਨਾਲ ਠੇਕਾ ਹੀ ਕਰਨਾ ਹੋਵੇ ਵੀ ਸਾਡੇ ਇੱਥੇ ਲੈਂਡਸਕੇਪਿੰਗ ਕਰਕੇ ਉਹਨੂੰ ਚੰਗੇ ਤਰੀਕੇ ਨਾਲ ਵਧੀਆ ਘਾਹ ਵਗੈਰਾ ਲਾਉਣਾ, ਸਾਰੇ ਬੂਟੇ ਵਗੈਰਾ ਲਾਉਣੇ ਹੈਗੇ, ਤਾਂ ਉਹ ਸਿਸਟਮ ਵੀ ਕਰ ਦਿੰਦੇ ਹੋਗੇ?
ਹਾਂ ਜੀ, ਉਹ ਵੀ ਬਈ, ਉਹ ਮੰਨ ਕੇ ਚੱਲੋ ਉੱਥੇ ਜਾ ਕੇ ਡਿਸਕਸ ਕਰਕੇ ਉਹਨਾਂ ਬਾਈਆਂ ਨਾਲ ਉਹ ਹੋ ਜਾਂਦਾ ਆ।
ਠੀਕ ਹੈ। ਵੀ ਜਿਵੇਂ ਕਿਸੇ ਨੇ ਫਰੂਟ ਪਲਾਂਟ ਲਾਉਣੇ ਨੇ, ਨਾਲ ਹੀ ਇਹ ਬੋਗਨਵਿਲੀਆ ਬੇਲਾਂ ਵਗੈਰਾ, ਉਹ ਸਾਰਾ ਕੁਝ ਤੁਸੀਂ ਆਪਦੇ ਅਕੋਰਡਿੰਗ ਡਿਸਾਈਡ ਕਰ ਦਿੰਦੇ ਹੋ।
ਹਾਂ ਜੀ। ਹਾਂ ਜੀ। ਨਾ ਬਾਈ, ਉਹਨਾਂ ਨੂੰ ਪਹਿਲਾਂ ਪਸੰਦ ਵੀ ਕਰਾਉਣੇ ਆ ਵੀ ਬਾਈ ਆਹ ਦੇਖੋ ਤੁਹਾਨੂੰ ਆਹ ਚੀਜ਼ ਵਧੀਆ ਲੱਗੀ ਆ।
ਵੀ ਠੀਕ ਹੈ, ਮੰਨ ਲਓ ਬਕਾਇਦਾ ਲੈਪਟਾਪ ਤੇ ਬਣਾ ਕੇ ਦਿਖਾਉਣੇ ਹੋ ਵੀ ਇਹਦੀ ਜਿਹੜੀ ਲੁੱਕ ਆ ਗਈ ਉਹ ਇਦਾਂ ਦੀ ਹੋ ਜਾਣੀ ਹੈ।
ਹਾਂ ਜੀ। ਹਾਂ ਜੀ।
ਠੀਕ ਹੈ ਜੀ, ਬਿਲਕੁਲ। ਸੋ ਠੀਕ ਹੈ ਜੀ, ਹੁਣ ਆਪਾਂ ਕਰ ਦਈਏ ਐਂਡ, ਕੋਈ ਰਹਿ ਤਾਂ ਨਹੀਂ ਗਿਆ ਕੁਛ?
ਨਾ ਕੋਈ, ਬਾਕੀ ਦੇਖ ਲਓ ਜੋ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਆ।
ਬਿਲਕੁਲ ਜੀ, ਮੇਰੇ ਅਕੋਰਡਿੰਗ ਤਾਂ ਜੀ ਸਭ ਕੁਝ ਆ ਗਿਆ। ਮੈਨੂੰ ਤਾਂ ਲੱਗਦਾ ਵੀ ਹਰੇਕ ਚੀਜ਼ ਦਿਖਾਤੀ ਜੋ ਜੋ ਆਪਾਂ ਨੂੰ ਦਿਖਾਉਣੀ ਚਾਹੀਦੀ ਸੀਗੀ। ਤੇ ਆਹ ਪਲਾਂਟ ਦੇਖੋ ਭਰਾਵੋ ਕਿੰਨਾ ਸੋਹਣਾ ਗਾ ਤੇ ਬਹੁਤ ਹੀ ਵਧੀਆ। ਜਦੋਂ ਆਪਾਂ ਕਿਸੇ ਵੱਡੇ, ਆਪਾਂ ਕਹੀਏ ਜਿਹੜੇ ਅੱਜ ਕੱਲ੍ਹ ਆਊਟਲੈਟ ਬਣ ਰਹੇ ਨੇ ਨਾ, ਤਾਂ ਉਹਨਾਂ ਦੀ ਉਸ ਤੇ ਇਹ ਪਲਾਂਟ ਬਣਿਆ ਹੁੰਦਾ ਗਾ।
ਹਾਂ ਜੀ।
ਤੇ ਇਹਦੀਆਂ ਜੜ੍ਹਾਂ ਦੇਖੋ ਜੀ, ਮੈਂ ਕਹਿਣਾ ਕਿਸ ਤਰੀਕੇ ਨਾਲ ਇਹਨੂੰ ਕਵਰ ਕਰਕੇ ਜਿਹੜਾ ਉਹ ਕਰਾਉਂਦੇ ਨੇ, ਬਹੁਤ ਸੋਹਣਾ। ਤੇ ਇੱਕ ਵਾਰ ਤੋਂ ਤੁਹਾਨੂੰ ਫੇਰ ਦਿਖਾ ਦਿੰਦੇ ਆ ਭਰਾਵੋ, ਉਹ ਜਿਹੜੇ ਸਾਹਮਣੇ ਦਰਖਤ ਪਏ ਨੇ ਜੀ, ਉਹਨਾਂ ਨੂੰ ਕੀ ਕਹਿੰਦੇ ਹੈਗੇ?
ਡੇਟ ਪਾਮ ਬਾਈ ਜੀ।
ਡੇਟ ਪਾਮ। ਇਹਨਾਂ ਦੀ 6 ਫੁੱਟ ਤੋਂ ਲੈ ਕੇ ਕਿੰਨੀ ਤੱਕ ਲੰਬਾਈ ਮਿਲ ਜਾਂਦੀ ਹੈ?
12 ਫੁੱਟ, 14 ਫੁੱਟ, 15 ਫੁੱਟ ਤੱਕ ਮਿਲ ਜੂ ਬਾਈ ਤੁਹਾਨੂੰ।
ਠੀਕ ਹੈ। ਤੇ ਇਹਨਾਂ ਨੂੰ ਆਪਾਂ ਇੱਕ ਜਗ੍ਹਾ ਤੋਂ ਲਿਜਾ ਕੇ ਆਸਾਨੀ ਨਾਲ ਆਪਾਂ ਕਹੀਏ ਵੀ ਦੂਜੀ ਜਗ੍ਹਾ ਤੇ ਲਿਜਾ ਕੇ ਫਿੱਟ ਕਰ ਸਕਦੇ ਹਾਂ, ਹਨਾ?
ਹਾਂਜੀ ਬਾਈ ਜੀ।
ਕਿਸੇ ਨੇ ਵੀ ਆਪਦੇ ਖੇਤ ਫਾਰਮ ਹਾਊਸ ਤੇ ਲਾਉਣਾ ਹੋਵੇ, ਕਿਤੇ ਵੀ ਲਾਉਣਾ ਹੋਵੇ, ਤਾਂ ਤੁਸੀਂ ਇੱਥੋਂ ਜਿਹੜਾ ਲਗਾ ਸਕਦੇ ਹੋ। ਇਹ ਕਿਹੜਾ ਆ ਖੜਾ ਹੈਗਾ ਜੀ? ਇਹ ਵੀ ਆਪਣਾ
ਇਹ ਟਰਮਨੇਰੀਆ ਆ ਗਿਆ ਬਾਈ ਜੀ।
ਟਰਮਨੇਰੀਆ।
ਹਾਂ ਜੀ।
ਠੀਕ ਹੈ। ਇਹ ਕਿੰਨੇ ਫੁੱਟ ਤੋਂ ਕਿੰਨੇ ਫੁੱਟ ਤੱਕ ਮਿਲ ਜਾਂਦਾ ਜੀ ਆਪਾਂ ਨੂੰ?
ਇਹ ਮੰਨ ਕੇ ਚੱਲੋ ਬਈ 2 ਫੁੱਟ ਤੋਂ ਲੈ ਕੇ ਤੁਹਾਨੂੰ 10 ਫੁੱਟ, 12 ਫੁੱਟ ਤੱਕ ਮਿਲ ਜੂਗਾ ਵੀ।
ਠੀਕ ਹੈ। ਬਹੁਤ ਸੋਹਣੀ ਲੁੱਕ ਆ ਜਿਹੜੀ ਇਹ ਪੈਦਾ ਕਰ ਰਿਹਾ ਹੈ, ਹਨਾ?
ਹਾਂ ਜੀ। ਹਾਂਜੀ ਬਾਈ।
ਬਹੁਤ ਸੋਹਣਾ ਜਿਹੜਾ ਪਲਾਂਟ ਆ ਭਰਾਵੋ, ਇਹ ਵਧੀਆ ਜਿਹੜੀ ਲੁੱਕ ਆ ਗਈ ਇੱਥੇ ਤੁਹਾਡੇ ਸਾਹਮਣੇ ਕ੍ਰੀਏਟ ਹੋ ਰਹੀ ਹੈਗੀ। ਤੇ ਮੈਂ ਕਹਿੰਦਾ ਵੀ ਹਰੇਕ ਭਰਾ ਬਾਈ ਗ੍ਰੀਨਰੀ ਬਣਾਓ ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਮੌਸਮ ਆ ਉਹ ਬਣਿਆ ਰਹੇ। ਮੈਂ ਬਾਈ ਹੁਣ ਹਜ਼ੂਰ ਸਾਹਿਬ ਜਾ ਕੇ ਆਇਆ ਤੇ ਉੱਥੇ ਇੰਨੇ ਜ਼ਿਆਦਾ ਦਰਖਤ ਦੀ ਲੋਕਾਂ ਨੇ ਘਰਾਂ ਦੇ ਵਿੱਚ ਵੀ ਜਿਹੜੇ ਦਰਖਤ ਨੇਗੇ ਉਹ ਲਾਏ ਹੋਏ ਨੇਗੇ। ਤੇ ਮੈਂ ਚਾਹੁੰਦਾ ਵੀ ਆਪਣੇ ਪੰਜਾਬ ਨੂੰ ਵੀ ਸਮੀਰ ਬਾਈ ਉਸੇ ਤਰ੍ਹਾਂ ਜਿਹੜੀ ਗ੍ਰੀਨਰੀ ਵਾਲੀ ਲੁੱਕ ਪਾਈ ਜਾ।
ਹਾਂਜੀ ਬਾਈ।
ਉਹ ਲੁੱਕ ਪੈਦਾ ਹੋਵੇ ਤੇ ਆਪਣਾ ਪੰਜਾਬ ਦੁਬਾਰਾ ਤੋਂ ਹਰਿਆ ਭਰਿਆ ਪੰਜਾਬ ਬਣ ਕੇ ਸਿਉਣੇ ਦੀ ਚਿੜੀ ਬਣ ਜੇ। ਤੇ ਸਮੀਰ ਬਾਈ ਜੀ, ਤੁਹਾਡੇ ਨੰਬਰ ਬੋਲੋਗੇ ਬਈ? ਆਪਾਂ ਉੱਪਰ ਵੀ ਲਾ ਦਾਂਗੇ, ਸਾਨੂੰ ਤੁਹਾਡਾ ਕਾਰਡ ਵਗੈਰਾ ਵੀ ਦੇ ਦਿਓ। ਸੋ ਠੀਕ ਹੈ ਜੀ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ, ਮਿਹਰਬਾਨੀ, thank you, love you all.